ਮੈਂ ਹੈਰਾਨ ਆ ਵੀ ਪੁਲਿਸ 3 ਵਜੇ ਆ ਕੇ, 3:30 ਵਜੇ ਆ ਕੇ ਗੇਟ ਤੇ ਖੜ ਜਾਂਦੀ ਹੈ। ਪਤਾ ਨਹੀਂ ਕੀ ਭੈ ਹੈ। ਗੇਟ ਤੇ ਵੀ ਦੋ ਪੁਲਿਸ ਵਾਲੇ ਕੱਲ ਵੀ ਬੈਠੇ ਰਹੇ ਆ। ਜੇ ਬਾਥਰੂਮ ਕਰਨ ਜਾਣਾ ਹੈ, ਉਹ ਮਗਰ ਮਗਰ ਹੀ ਤੁਰੇ ਫਿਰਦੇ ਆ। ਮੁੱਖ ਮੰਤਰੀ ਸਾਹਿਬ, ਤੁਹਾਡਾ ਪੰਜਾਬ ਤੁਹਾਨੂੰ ਮੁਬਾਰਕ। ਜੇ ਤਾਂ ਚਲਾਉਣਾ ਹੈ, ਜੇ ਤਾਂ ਰੰਗਲਾ ਬਣਾਉਣਾ ਹੈ ਤਾਂ ਢੰਗ ਨਾਲ ਬਣਾ ਲਓ, ਨਹੀਂ ਤਾਂ ਸਾਡੇ ਵੀਜ਼ੇ ਲਵਾ ਦਿਓ, ਅਸੀਂ ਬਿਨਾਂ ਸ਼ਰਤ ਤੋਂ ਜਹਾਜ਼ ਤੇ ਚੜ ਜਾਂਗੇ। ਜਿਹੜੇ ਮਰਜ਼ੀ ਕੰਟਰੀ 'ਚ ਛੱਡਿਓ, ਅਸੀਂ ਜਾਣ ਨੂੰ ਤਿਆਰ ਹਾਂ ਤੇ ਆਪ ਦਾ ਜਾ ਕੇ ਪਰਿਵਾਰ ਨਾਲ ਰਵਾਂਗੇ। ਘੱਟੋ ਘੱਟ ਕੋਈ 4:30 ਵਜੇ ਆ ਕੇ ਠਾਊ ਤਾਂ ਨਾ। ਮੈਂ ਉਹਨਾਂ ਨੂੰ ਇਹ ਵੀ ਕਿਹਾ, ਮੇਰੇ ਕੋਲੇ ਕਿਹੜਾ ਭਗਵੰਤ ਮਾਨ ਵਾਲਾ ਉੱਡਣ ਖਟੋਲਾ ਹੈ ਵੀ ਮੈਂ ਹੁਣ 3 ਵਜੇ ਉੱਡ ਕੇ ਵਿਰੋਧ ਕਰ ਦੂੰ। ਮੈਂ ਪਹਿਲੀ ਗੱਲ ਤਾਂ ਜਾਣਾ ਹੀ ਨਹੀਂ ਸੀ। ਕੋਈ ਚੋਰੀ ਨਹੀਂ ਕਰਨੀ, ਕੋਈ ਡਾਕਾ ਨਹੀਂ ਕਰਨਾ, ਅਸੀਂ ਆਪਦੇ ਜਵਾਕਾਂ ਕੋਲੇ ਪਏ ਆ। ਤੁਸੀਂ ਸਾਡੇ ਤੇ ਛਾਪੇਮਾਰੀ ਕਰ ਰਹੇ ਹੋ। ਮਾੜਾ ਜਿਹਾ ਕਿਤੇ ਪਸ਼ੂ ਖੜਕਾ ਕਰ ਜੇ, ਜਵਾਕ ਬੁੜਕ ਕੇ ਉੱਠਦੇ ਆ ਵੀ ਕਿਤੇ ਪੁਲਿਸ ਵਾਲੇ ਤਾਂ ਨਹੀਂ ਆ ਗਏ। ਮਤਲਬ ਇੰਨਾ ਸਾਨੂੰ ਹਰਾਸ ਕੀਤਾ ਜਾ ਰਿਹਾ। ਹਾਲਾਂਕਿ ਮੇਰਾ ਜਥੇਬੰਦੀ ਨਾਲ ਉਹਨਾਂ ਹੁਣ ਆਵਾਜਾਈ ਮੇਰੀ ਇੰਨੀ ਹੈ ਨਹੀਂਗੀ। ਨਵੇਂ ਸਾਥੀ ਨੇ, ਉਹ ਇਹਨਾਂ ਤੋਂ ਫੜੇ ਵੀ ਨਹੀਂ ਗਏ। ਜਿਨ੍ਹਾਂ ਨੇ ਜਾਣਾ ਸੀ ਉਹ ਚਲੇ ਗਏ। ਜਿਹੜਾ ਭੱਠਾ ਬਾਹਿਆ ਉਹ ਤਾਂ ਬਹਾਇਆ ਹੀ ਦਿੱਲੀ ਵਾਲਿਆਂ ਨੇ ਆ। ਜੇ ਦਿੱਲੀ 'ਚ ਸਿੱਖਿਆ ਕ੍ਰਾਂਤੀ ਆਈ ਹੁੰਦੀ ਜਾਂ ਦਿੱਲੀ 'ਚ ਕੋਈ ਮੁਹੱਲਾ ਕਲੀਨਿਕਾਂ ਨੂੰ ਲੋਕਾਂ ਨੇ ਪਸੰਦ ਕੀਤਾ ਹੁੰਦਾ ਜਾਂ ਦਿੱਲੀ 'ਚ ਰੁਜ਼ਗਾਰ ਦਿੱਤਾ ਹੁੰਦਾ, ਤਾਂ ਹੁਣ ਸਾਰੇ ਬੇਰੁਜ਼ਗਾਰ ਹੋ ਕੇ ਇੱਥੇ ਪੰਜਾਬ ਕਾਹਨੂੰ ਆਉਂਦੇ ਹੋ? ਉਹ ਤਾਂ ਸਾਰੇ ਹੀ ਬੇਰੁਜ਼ਗਾਰ ਹੋ ਗਏ। ਸਿਸੋਦੀਆ ਵੀ ਚੱਕਤਾ ਉਹਨਾਂ ਨੇ, ਕੇਜਰੀਵਾਲ ਵੀ ਚੱਕਤਾ, ਸਤਿੰਦਰ ਜੈਨ ਵੀ ਚੱਕਤਾ, ਉਹ ਤਾਂ ਸਾਰੇ ਹੀ ਇੱਥੇ ਆ ਗਏ।
RMB television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ। ਪਿਛਲੇ 2 ਦਿਨ ਤੋਂ ਅਧਿਆਪਕਾਂ ਦੀ ਫੜੋ ਫੜਾਈ ਜਾਰੀ ਹੈ। ਬੇਰੁਜ਼ਗਾਰ ਅਧਿਆਪਕ ਤੇ ਕੱਚੇ ਅਧਿਆਪਕਾਂ ਦੇ ਵੱਲੋਂ 15 ਅਗਸਤ ਆਜ਼ਾਦੀ ਦਿਹਾੜੇ ਤੇ ਫਰੀਦਕੋਟ ਮੁੱਖ ਮੰਤਰੀ ਸਾਹਿਬ ਨੂੰ ਕੁਝ ਸਵਾਲ ਕਰਨ ਦੇ ਲਈ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਮੁੱਖ ਮੰਤਰੀ ਸਾਹਿਬ ਨੇ ਆਪਣੀ ਪੁਲਿਸ ਭੇਜ ਕੇ ਇਹਨਾਂ ਨੂੰ ਘਰਾਂ ਦੇ ਵਿੱਚ ਡਿਟੇਨ ਕਰ ਲਿਆ ਤੇ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜ ਦਿੱਤਾ। ਉਸੇ ਤੇ ਹੀ ਬਾਈ ਨਾਲ ਗੱਲਬਾਤ ਕਰਦੇ ਹਾਂ। ਮੇਰੇ ਨਾਲ ਨੇ ਬਾਈ ਤਜਿੰਦਰ, ਬੇਰੁਜ਼ਗਾਰ ਸਾਂਝਾ ਮੋਰਚਾ ਤੋਂ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਕਿ ਇੱਕ ਆਜ਼ਾਦੀ ਦਿਹਾੜਾ ਹੈ ਅੱਜ? ਆਜ਼ਾਦੀ ਹੁੰਦੀ ਹੈ ਕਿ ਹਰੇਕ ਬੰਦੇ ਨੂੰ ਆਪਣੀ ਗੱਲ ਰੱਖਣ ਦੀ, ਪਰ ਮੁੱਖ ਮੰਤਰੀ ਸਾਹਿਬ ਨੇ ਤੁਹਾਡੀ ਗੱਲ ਸੁਣਨ ਦੀ ਬਜਾਏ ਤੁਹਾਨੂੰ ਜੇਲ੍ਹਾਂ ਦੇ ਵਿੱਚ ਡੱਕ ਲਿਆ ਤੇ ਘਰਾਂ ਦੇ ਵਿੱਚ ਡਿਟੇਨ ਕਰਤਾ।
ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ। ਮੇਰੇ ਵੱਲੋਂ ਵੀ ਉਹਨਾਂ ਲੋਕਾਂ ਨੂੰ ਜਿਹੜੇ ਭਗਤ ਸਿੰਘ ਦੇ ਪੈਰੋਕਾਰ ਹੈ, ਉਹਨਾਂ ਲੋਕਾਂ ਨੂੰ ਅੱਜ ਦੇ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਦੁੱਖ ਵੀ ਪ੍ਰਗਟ ਕਰਦਾ ਮੈਂ ਕਿ ਜਿਹੜੀ ਆਜ਼ਾਦੀ ਵਾਸਤੇ ਸਾਡੇ ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ ਵਰਗੇ ਯੋਧਿਆਂ ਨੇ ਲੜਾਈਆਂ ਲੜੀਆਂ, ਫਾਂਸੀਆਂ ਦੇ ਰੱਸੇ ਹੱਸ ਕੇ ਗਲਾਂ ਦੇ ਵਿੱਚ ਪਾਏ, ਤੇ ਅੱਜ ਉਸੇ ਆਜ਼ਾਦ ਮੁਲਕ ਦੇ ਵਿੱਚ ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਦੱਬੀ ਜਾ ਰਹੀ ਹੈ। ਉਹਨਾਂ ਨੂੰ ਅਹਿਸਾਸ ਕਰਾਇਆ ਜਾ ਰਿਹਾ ਕਿ ਤੁਸੀਂ ਆਜ਼ਾਦ ਨਹੀਂ ਹੈਗੇ, ਤੁਸੀਂ ਅੱਜ ਵੀ ਗੁਲਾਮ ਹੋ। ਪਹਿਲਾਂ ਗੋਰੇ ਅੰਗਰੇਜ਼ ਇੱਥੇ ਰਾਜ ਕਰਦੇ ਸੀ ਤੇ ਅੱਜ ਕਾਲੇ ਅੰਗਰੇਜ਼ ਆ ਜਿਹੜੇ ਉਹ ਰਾਜ ਕਰਦੇ ਆ, ਤੇ ਉਹਨਾਂ ਦੇ ਰਾਜ ਦੇ ਵਿੱਚ ਸਾਡੀ ਆਵਾਜ਼ ਜਿਹੜੀ ਆ ਉਹ ਦੱਬੀ ਜਾ ਰਹੀ ਆ। ਤੇ ਇਹ ਲਗਾਤਾਰ ਹੁੰਦਾ ਆ ਰਿਹਾ। ਮਤਲਬ ਕੱਲਾ 15 ਅਗਸਤ ਦੀ ਗੱਲ ਕਰੀਏ ਇਹ ਨਹੀਂ, ਇਸ ਤੋਂ ਪਹਿਲਾਂ ਊਧਮ ਸਿੰਘ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ। ਉਸ ਦਿਨ ਜਦੋਂ ਪ੍ਰੋਗਰਾਮ ਕੀਤਾ ਸਰਕਾਰ ਨੇ, ਤਾਂ ਉਸ ਦਿਨ ਵੀ ਜਿੰਨੀਆਂ ਜਥੇਬੰਦੀਆਂ ਦੇ ਆਗੂ ਨੇ, ਚਾਹੇ ਕੋਈ ਸਾਂਝੇ ਮੋਰਚੇ ਦਾ ਹੈ, ਚਾਹੇ ਕੋਈ ਹੋਰ ਟੀਚਰ ਫਰੰਟ ਨੇ, ਬੇਰੁਜ਼ਗਾਰ ਜਥੇਬੰਦੀਆਂ ਸਾਰੀਆਂ ਦੇ ਜਿਹੜੇ ਆਗੂ ਸਾਹਿਬਾਨ ਸੀ, ਉਹਨਾਂ ਨੂੰ ਇਸ ਤਰੀਕੇ ਨਾਲ ਘਰੋਂ ਡਿਟੇਨ ਕੀਤਾ ਗਿਆ ਜਾਂ ਥਾਣਿਆਂ ਦੇ ਵਿੱਚ, ਜੇਲ੍ਹਾਂ ਦੇ ਵਿੱਚ ਭੇਜਿਆ ਗਿਆ ਕਿ ਜਿਵੇਂ ਕਿ ਉਹ ਬਹੁਤ ਵੱਡੇ ਕ੍ਰਿਮੀਨਲ ਹੁੰਦੇ ਆ, ਜਿਹੜੇ ਜਿਵੇਂ ਮਤਲਬ ਕਿਸੇ ਨਾ ਕਿਸੇ ਦੀ ਵੱਡੀ ਤਸਕਰੀ ਕਰਦੇ ਹੁੰਦੇ ਆ। ਮਤਲਬ ਇਸ ਤਰੀਕੇ ਨਾਲ ਪੁਲਿਸ ਦਾ ਵਿਹਾਰ ਜਿਹੜਾ ਸੀਗਾ ਉਸ ਦਿਨ ਵੀ ਦੇਖਣ ਨੂੰ ਮਿਲਿਆ, ਕੱਲ੍ਹ ਵੀ ਦੇਖਣ ਨੂੰ ਮਿਲਿਆ, ਅੱਜ ਵੀ ਦੇਖਣ ਨੂੰ ਮਿਲਿਆ। ਤਾਂ ਇਹ ਜਿਹੜਾ ਮਤਲਬ ਸਰਕਾਰ ਦਾ ਰਵੱਈਆ ਬਹੁਤ ਜ਼ਿਆਦਾ ਨਿੰਦਣਯੋਗ ਹੈ। ਇਸ ਤੋਂ ਮਾੜੀ ਗੱਲ ਕੋਈ ਹੋ ਹੀ ਨਹੀਂ ਸਕਦੀ। ਆਪਾਂ ਆਜ਼ਾਦ ਦੇਸ਼ ਦੇ ਵਸਿੰਦੇ ਹਾਂ, ਪਰ ਅੱਜ ਜਿਹੜੇ ਕੰਮ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਹੜੇ ਕੰਮ ਇਹ ਸਰਕਾਰ ਕਰ ਰਹੀ ਹੈ ਤੇ ਆਪਣੀ ਪੁਲਿਸ ਤੋਂ ਕਰਵਾ ਰਹੀ ਹੈ, ਇਹ ਕੰਮ ਜਿਹੜੇ ਆ ਇਹ ਬਹੁਤ ਹੀ ਨਿੰਦਣਯੋਗ ਨੇ।
ਜਿਵੇਂ ਕਿ ਮੁੱਖ ਮੰਤਰੀ ਸਾਹਿਬ ਲੋਕਤੰਤਰ ਦੇਸ਼ ਦੀਆਂ ਗੱਲਾਂ ਕਰਦੇ ਨੇ, ਜਿਵੇਂ ਕਿ ਸ਼ਹੀਦੀ ਸਮਾਗਮਾਂ ਤੇ ਜਾ ਕੇ ਸਮਾਗਮ ਕਰਦੇ ਨੇ, ਉੱਥੇ ਲੋਕਤੰਤਰ ਦੀਆਂ ਗੱਲਾਂ ਕਰਦੇ ਨੇ ਕਿ ਹਰੇਕ ਨੂੰ ਹੱਕ ਹੈ ਕਿ ਆਪਣੀ ਗੱਲ ਰੱਖ ਸਕੇ, ਪਰ ਕਿਤੇ ਨਾ ਕਿਤੇ ਇਹ ਆਵਾਜ਼ ਦੱਬੀ ਜਾ ਰਹੀ ਹੈ, ਕਿਉਂਕਿ ਤੁਹਾਡਾ ਹੱਕ ਹੈ, ਤੁਸੀਂ ਆਪਣੀਆਂ ਮੰਗਾਂ ਮੰਗ ਸਕਦੇ ਹੋ, ਪਰ ਤੁਹਾਨੂੰ ਇਸ ਦੇ ਵਿੱਚ ਚੱਕ ਲਿਆ ਗਿਆ ਇੱਥੋਂ, ਮਤਲਬ ਜੇਲ੍ਹਾਂ ਦੇ ਵਿੱਚ ਡੱਕ ਲਿਆ। ਕਿਵੇਂ ਦੇਖਦੇ ਹੋ ਕਿ ਇਸ ਪੰਜਾਬ ਦੀ ਇਹ ਰਾਹ ਕਿੱਧਰ ਨੂੰ ਜਾ ਰਿਹਾ?
ਦੇਖੋ ਜੀ, ਮੈਂ ਥਾਣੇ ਦੇ ਵਿੱਚ ਵੀ ਜਾ ਕੇ ਆਇਆ, ਮੈਂ ਬੜੇ ਵੱਡੇ ਮੰਤਰੀਆਂ ਦੇ ਦਫ਼ਤਰਾਂ 'ਚ ਵੀ ਸਾਡੀਆਂ ਮੀਟਿੰਗਾਂ ਹੁੰਦੀਆਂ ਰਹੀਆਂ। ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਉੱਥੇ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜੀ ਵੀ ਚੇਅਰ ਲੱਗੀ ਹੈ, ਕਿਸੇ ਵੀ ਅਫਸਰ ਦੀ ਚੇਅਰ ਹੈ, ਕਿਸੇ ਮੰਤਰੀ ਦੀ ਚੇਅਰ ਹੈ, ਈਵਨ ਕਿ ਮੁੱਖ ਮੰਤਰੀ ਦੀ ਚੇਅਰ ਹੈ, ਉਹਦੇ ਬੈਕ ਸਾਈਡ ਦੇ ਉੱਤੇ ਦੋ ਫੋਟੋਆਂ ਲੱਗੀਆਂ ਹੋਈਆਂ ਨੇ, ਜਿਹਦੇ ਚੋਂ ਸਰਦਾਰ ਭਗਤ ਸਿੰਘ ਦੀ ਫੋਟੋ ਹੈ, ਸ਼ਹੀਦ ਆਜ਼ਮ ਨੇ ਜਿਹੜੇ, ਤੇ ਉਹਨਾਂ ਦੇ ਨਾਲ ਅੰਬੇਦਕਰ ਸਾਹਿਬ ਦੀ ਫੋਟੋ ਲੱਗੀ ਹੋਈ ਹੈ, ਜਿਨ੍ਹਾਂ ਨੇ ਸੰਵਿਧਾਨ ਲਿਖਿਆ। ਤੇ ਅੱਜ ਜਿਹੜੇ ਸੰਵਿਧਾਨ ਦੀਆਂ ਗੱਲਾਂ ਇਹ ਕਰਦੇ ਨੇ ਤਾਂ ਉਹਦੀਆਂ ਧੱਜੀਆਂ ਉਡਾ ਰਹੇ ਨੇ। ਮਤਲਬ ਉਹ ਫੋਟੋਆਂ ਉੱਥੇ ਲੱਗੀਆਂ। ਮੈਂ ਪਿਛਲੇ ਦਿਨੀ ਥਾਣੇ ਮੈਨੂੰ SHO ਨੇ ਆਪਣੇ ਦਫ਼ਤਰ 'ਚ ਬਿਠਾ ਕੇ ਰੱਖਿਆ, ਤਾਂ ਉੱਥੇ ਵੀ ਉਹ ਫੋਟੋਆਂ ਲੱਗੀਆਂ ਹੋਈਆਂ ਸੀ ਤੇ ਮੈਂ ਉਹਨਾਂ ਨੂੰ ਵੀ ਕਿਹਾ ਕਿ ਯਾਰ ਤੁਸੀਂ ਸੰਵਿਧਾਨ ਦੀਆਂ ਗੱਲਾਂ ਕਰਦੇ ਹੋ, ਤੁਸੀਂ ਇਸ ਤਰ੍ਹਾਂ ਨਾਲ ਰੇਡ ਕਰ ਰਹੇ ਹੋ। ਅਸਲ ਦੇ ਵਿੱਚ ਇਹਨਾਂ ਨੇ ਜਿਹੜੇ ਡੈਮੋਕ੍ਰੈਟਿਕ ਰਾਈਟ ਨੇ ਸਾਡੇ, ਸਾਨੂੰ ਬੋਲਣ ਦਾ ਅਧਿਕਾਰ ਹੈ ਜਿਹੜਾ, ਉਹਦੇ ਤੇ ਪੂਰੀ ਤਰ੍ਹਾਂ ਮਤਲਬ ਕਿ ਇਹਨਾਂ ਨੇ ਦਾਬ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਇੱਕ ਇਹਨਾਂ ਦਾ ਮਕਸਦ ਮੈਂ ਤੁਹਾਨੂੰ ਹੋਰ ਦੱਸਦਾ ਸੁਰਿੰਦਰ, ਇਹਨਾਂ ਦਾ ਮਕਸਦ ਕੀ ਹੈ ਕਿ ਜਿਹੜੇ ਲੋਕ ਬੋਲਦੇ ਨੇ, ਜਿਹੜੇ ਲੋਕ ਵਿਸਲ ਬਲੋਅਰ ਨੇ, ਜਿਹੜੇ ਮਤਲਬ ਕਿ ਲੋਕਾਂ ਦੀ ਗੱਲ ਕਰਦੇ ਨੇ, ਜਿਨ੍ਹਾਂ ਨੂੰ ਗੱਲ ਕਰਨੀ ਆਉਂਦੀ ਹੈ, ਜਿਹੜੇ ਮਤਲਬ ਲੋਕਾਂ ਤੱਕ ਮੈਸੇਜ ਲੈ ਕੇ ਜਾਂਦੇ ਨੇ, ਸਰਕਾਰ ਦੀਆਂ ਨਾਕਾਮੀਆਂ ਜਿਹੜੀਆਂ ਉਹ ਲੋਕਾਂ ਤੱਕ ਲੈ ਕੇ ਜਾਂਦੇ ਨੇ, ਉਹਨਾਂ ਲੋਕਾਂ ਦੇ ਵਿੱਚ ਇੱਕ ਡਰ ਦਾ, ਭੈ ਦਾ ਮਾਹੌਲ ਪੈਦਾ ਕਰਨ ਵਾਸਤੇ ਇਹ ਇਸ ਤਰ੍ਹਾਂ ਦੀਆਂ ਹਰਕਤਾਂ ਕੀਤੀਆਂ ਜਾ ਰਹੀਆਂ। ਕਿਉਂਕਿ ਜਦੋਂ ਇਹ ਛਾਪਾ ਮਾਰਦੇ ਆ ਤੜਕੇ 3:30 ਵਜੇ ਲੋਕਾਂ ਦੇ ਗੇਟਾਂ ਤੇ ਜਾ ਕੇ ਖੜ ਜਾਂਦੇ ਆ, ਜਿਵੇਂ ਹੀ ਲਾਈਟ ਔਨ ਹੁੰਦੀ ਹੈ ਤੇ ਉਵੇਂ ਹੀ ਨਾਲ ਦੀ ਨਾਲ ਇੱਕ ਪੁਲਿਸ ਵਾਲਾ, ਦੋ ਪੁਲਿਸ ਵਾਲੇ, ਤਿੰਨ ਪੁਲਿਸ ਵਾਲੇ, ਨਾਲ ਲੇਡੀਜ਼ ਪੁਲਿਸ ਹੁੰਦੀ ਹੈ, ਨਾਲ CID ਹੁੰਦੀ ਹੈ, ਘੱਟੋ ਘੱਟ 15 ਜਣੇ ਜਾ ਕੇ ਇੱਕ ਬੇਰੁਜ਼ਗਾਰ ਜਿਹੜਾ ਬੰਦਾ ਮਤਲਬ ਆਪਦੇ ਪਰਿਵਾਰ ਦੇ ਵਿੱਚ ਪਿਆ ਹੈ, ਉਹਦੇ ਤੇ ਜਾ ਕੇ ਮਤਲਬ ਸੁੱਤੇ ਪਏ ਤੇ ਛਾਪਾ ਮਾਰਦੇ ਆ ਤੇ ਪਰਿਵਾਰ 'ਚ ਇਹੋ ਜਿਹਾ ਮਾਹੌਲ ਪੈਦਾ ਕਰ ਦਿੰਦੇ ਆ ਕਿ ਇਹ ਮਤਲਬ ਚਾਹੁੰਦੇ ਆ ਕਿ ਲੋਕਾਂ ਨੂੰ ਡਰਾਉਣਾ ਚਾਹੁੰਦੇ ਆ, ਦਬਾਉਣਾ ਚਾਹੁੰਦੇ ਆ ਕਿ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਇਹੋ ਜਿਹਾ ਮਾਹੌਲ ਪੈਦਾ ਹੋ ਜੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਰੋਕਣ ਦੀ ਲੋੜ ਹੀ ਨਾ ਪਵੇ ਤੇ ਪਰਿਵਾਰ ਹੀ ਬੰਦੇ ਨੂੰ ਰੋਕਣ ਲੱਗ ਜਾਣ ਵੀ ਆਪਾਂ ਲੋਕਾਂ ਦੀ ਲੜਾਈ ਲੜ ਕੇ ਲੈਣਾ ਕੀ ਆ। ਤਾਂ ਮਤਲਬ ਇਸ ਤਰ੍ਹਾਂ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ। ਸਾਡੇ ਛੋਟੇ ਛੋਟੇ ਬੱਚੇ ਆ ਜਿਹੜੇ ਕੋਈ 8ਵੀਂ 'ਚ ਪੜ੍ਹਦਾ, ਕੋਈ 7ਵੀਂ 'ਚ ਪੜ੍ਹਦਾ, ਉਹਨਾਂ ਦਾ ਚੀਕ ਚਿਹਾੜਾ ਪੁਲਿਸ, ਦੇਖੋ ਇੱਕ ਮਤਲਬ ਮਾਹੌਲ ਹੀ ਇਸ ਤਰ੍ਹਾਂ ਦਾ ਬਣ ਜਾਂਦਾ, ਮਤਲਬ ਘਰਦਿਆਂ ਨੂੰ ਨਹੀਂ ਪਤਾ ਹੁੰਦਾ ਵੀ ਕੀ ਕਹਾਣੀ ਕੀ ਹੈ। ਚਲੋ ਅਸੀਂ ਲੜਦੇ ਆਏ ਹਾਂ, ਸਾਨੂੰ ਪਤਾ ਹੈ ਇਹਨਾਂ ਸਰਕਾਰਾਂ, ਚਾਹੇ ਉਹ ਅਕਾਲੀ ਲੰਘੇ, ਕਾਂਗਰਸੀ ਲੰਘੇ, ਚਾਹੇ ਹੁਣ ਇਹ ਹੈ, ਸਾਨੂੰ ਇਹਨਾਂ ਦੀਆਂ ਚਾਲਾਂ ਦਾ, ਇਹਨਾਂ ਦੇ ਮਤਲਬ ਇਹਨਾਂ ਕਾਰਨਾਮਿਆਂ ਦਾ ਪਤਾ ਹੈ ਕਿ ਇਹ ਐਂ ਕਰਦੇ ਹੁੰਦੇ ਆ। ਪਰ ਜਿਹੜੇ ਪਰਿਵਾਰ ਨੇ ਜਾਂ ਬੱਚੇ ਨੇ, ਉਹਨਾਂ ਨੂੰ ਪਤਾ ਨਹੀਂ ਹੁੰਦਾ। ਉਹਨਾਂ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣਾ ਦਿੱਤਾ ਜਾਂਦਾ ਕਿ ਉਹ ਮਤਲਬ ਘਬਰਾ ਜਾਂਦੇ ਆ, ਡਰ ਜਾਂਦੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਕਿ ਜੇਕਰ ਉਹ ਇਹੋ ਜਿਹੀਆਂ ਚਾਲਾਂ ਚੱਲਦੇ ਆ ਵੀ ਪਰਿਵਾਰਾਂ ਨੂੰ ਡਰਾ ਦੇਣਗੇ, ਧਮਕਾ ਦੇਣਗੇ ਜਾਂ ਮਾਹੌਲ ਪੈਦਾ ਕਰ ਦੇਣਗੇ, ਤਾਂ ਮੈਂ ਵੀ ਕਹਿਣਾ ਕਿ ਜੇ ਤੁਸੀਂ ਇਹੋ ਜਿਹੀਆਂ ਚਾਲਾਂ ਚੱਲਦੇ ਹੋ ਤਾਂ ਸਾਡੇ ਪਰਿਵਾਰ ਵੀ ਸਾਡੇ ਨਾਲ ਖੜੇ ਆ, ਸਾਡੇ ਨਗਰ ਵੀ, ਪਿੰਡ ਵੀ ਸਾਡੇ ਨਾਲ ਖੜੇ ਆ, ਸਾਡੀਆਂ ਜਥੇਬੰਦੀਆਂ ਵੀ ਸਾਡੇ ਨਾਲ ਖੜੇ ਆ, ਸਾਡੇ ਨਾਲ ਹਰ ਵਰਗ ਦੇ ਲੋਕ ਖੜੇ ਆ। ਕਿਉਂਕਿ ਜਿਵੇਂ ਜਿਵੇਂ ਇਹ ਚਾਲਾਂ ਚੱਲਦੇ, ਅਸੀਂ ਵੀ ਲੋਕਾਂ ਨੂੰ ਜਾ ਕੇ ਦੱਸਦੇ ਹਾਂ ਕਿ ਅਸੀਂ ਕਰ ਕੀ ਰਹੇ ਹਾਂ, ਸਾਡਾ ਮਕਸਦ ਕੀ ਆ। ਅਸੀਂ ਸਿਰਫ ਸਰਕਾਰ ਤੋਂ ਸਮਾਂ ਮੰਗ ਰਹੇ ਹਾਂ ਕਿ ਜੇਕਰ ਸਾਡਾ ਕੋਈ ਮਸਲਾ ਜਾਂ ਮੁੱਦਾ ਗੱਲ ਕਰਨ ਵਾਲਾ ਹੈਗਾ, ਤੁਸੀਂ ਬੈਠ ਕੇ ਸਾਡੇ ਨਾਲ ਗੱਲ ਕਰੋ। ਕਿਉਂਕਿ ਇਹ ਸਰਕਾਰ ਜਦੋਂ ਆਈ ਸੀ, ਉਦੋਂ ਇਹ ਕਹਿ ਕੇ ਆਈ ਸੀ ਕਿ ਅਸੀਂ ਪਿੰਡਾਂ ਦੀਆਂ ਸੱਥਾਂ 'ਚ ਜਾਵਾਂਗੇ, ਸਾਡੇ ਕੋਲੇ ਲੋਕਾਂ ਨੂੰ ਚੰਡੀਗੜ੍ਹ ਆ ਕੇ ਮਸਲੇ ਦੱਸਣ ਦੀ ਲੋੜ ਨਹੀਂ ਪੈਣੀ, ਅਸੀਂ ਸੱਥਾਂ 'ਚ ਜਾ ਕੇ ਮਸਲੇ ਹੱਲ ਕਰਾਂਗੇ। ਪਰ ਅੱਜ ਜੇ ਅਸੀਂ ਜਾਣਾ ਚਾਹੁੰਦੇ ਹਾਂ ਇਹਨਾਂ ਨਾਲ ਗੱਲ ਕਰਨ ਵਾਸਤੇ, ਤਾਂ ਸਾਨੂੰ ਪਹਿਲਾਂ ਹੀ ਮਤਲਬ ਰੋਕ ਲਿਆ ਜਾਂਦਾ, ਡੱਕ ਲਿਆ ਜਾਂਦਾ। ਸਾਡੇ ਨਾਲ ਮਤਲਬ ਇੱਥੋਂ ਤੱਕ ਕਿਹਾ ਜਾਂਦਾ ਕਿ ਯਾਰ 2 ਦਿਨ ਤੁਹਾਡੇ ਨਾਲ ਦੋ ਪੁਲਿਸ ਵਾਲੇ ਛੱਡਤੇ, ਹੁਣ ਇਹ ਤੁਹਾਡੇ ਨਾਲ ਨਾਲ ਰਹਿਣਗੇ, ਜੇ ਬਾਥਰੂਮ ਕਰਨ ਜਾਣਾ ਉਹ ਮਗਰ ਮਗਰ ਹੀ ਤੁਰੇ ਫਿਰਦੇ ਆ ਵੀ ਕਿਤੇ ਇਹ ਕੋਈ।
ਜਿਵੇਂ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਇਹ ਆਮ ਲੋਕਾਂ ਦੀ ਸਰਕਾਰ, ਕੀ ਪਤਾ ਤੁਸੀਂ ਕੁਝ ਖਾਸ ਹੋ ਜਾਂ ਤੁਹਾਨੂੰ ਮਿਲਦੇ ਨਹੀਂ ਹੋ।
ਦੇਖੋ, ਆਮ ਲੋਕਾਂ ਦੀ ਸਰਕਾਰ ਕਹਿਣ ਦੀ ਸਰਕਾਰ ਹੈ। ਜੇ ਆਮ ਲੋਕਾਂ ਦੀ ਸਰਕਾਰ ਹੈ ਤਾਂ ਮਤਲਬ ਆਮ ਲੋਕਾਂ ਦੀ ਗੱਲ ਤਾਂ ਸੁਣੇ ਨਾ। ਜਾਂ ਤਾਂ ਫਿਰ ਉਹ ਆਮ ਹੈ ਤੇ ਅਸੀਂ ਜ਼ਿਆਦਾ ਖਾਸ ਹੋ ਗਏ ਵੀ ਸਾਡੇ ਤੋਂ ਉਹਨਾਂ ਤੋਂ ਡਰ ਹੀ ਇੰਨਾ ਹੋ ਗਿਆ। ਨਾ ਤਾਂ ਸਾਡੇ ਚੋਂ ਕੋਈ ਕ੍ਰਿਮੀਨਲ ਹੈ, ਨਾ ਸਾਡਾ ਕੋਈ ਕ੍ਰਿਮੀਨਲ ਰਿਕਾਰਡ ਹੈ। ਅਸੀਂ ਮਤਲਬ ਕਿ ਹਮੇਸ਼ਾ ਹੀ ਲੋਕਾਂ ਦੀ ਭਲਾਈ ਦੇ ਲਈ ਕੰਮ ਕੀਤਾ, ਸਮਾਜ ਭਲਾਈ ਦੇ ਲਈ। ਸਾਡੀਆਂ ਜਿੰਨੀਆਂ ਜਥੇਬੰਦੀਆਂ ਨੇ, ਉਹਨਾਂ ਦੇ ਆਗੂ ਜਿਹੜੇ ਨੇ ਉਹ ਨਸ਼ਿਆਂ ਦੇ ਖਿਲਾਫ ਵੀ ਮਤਲਬ ਸਰਕਾਰ ਦੇ ਜਿਹੜੇ ਪ੍ਰੋਗਰਾਮ ਨੇ ਉਹਨਾਂ ਦੇ ਵਿੱਚ ਵੀ ਉਹਨਾਂ ਦੀ ਮਦਦ ਕਰਦੇ ਆ। ਜਿੱਥੇ ਕਿਤੇ ਸਰਕਾਰ ਕੋਈ ਚੰਗਾ ਕੰਮ ਕਰਦੀ ਆ, ਉੱਥੇ ਵੀ ਅਸੀਂ ਹਮੇਸ਼ਾ ਹੀ ਉਹਨਾਂ ਦੀ ਸ਼ਲਾਘਾ ਕਰਦੇ ਆ। ਪਰ ਜਿਹੜੇ ਕੰਮ ਮਤਲਬ ਸਰਕਾਰ ਹੁਣ ਕਰ ਰਹੀ ਆ ਕਿ ਲੋਕਾਂ ਦੇ ਘਰਾਂ 'ਚ ਪਹਿਰੇਦਾਰੀ ਲਾ ਦਿਓ। ਹੁਣ ਇੱਕ ਸਾਡਾ ਇੱਕ ਦੋਸਤ ਹੈ ਜਿਹੜਾ ਕਿ ਓਵਰੇਜ ਹੋ ਚੁੱਕਿਆ, ਮੰਨ ਲਓ ਰਿਜ਼ਰਵ ਕੈਟਾਗਰੀ ਦੇ ਵਿੱਚ ਆਉਂਦਾ। ਰਿਜ਼ਰਵ ਕੈਟਾਗਰੀ ਦੇ ਵਿੱਚ 42 ਸਾਲ ਦੀ ਉਮਰ ਜਿਹੜੀ ਹੈ, ਉਹ ਇਸ ਸਮੇਂ ਪੰਜਾਬ ਦੀ ਸਰਕਾਰ ਜਿਹੜੀ ਹੈ, ਕੋਈ ਵੀ ਨੌਕਰੀ ਲੱਗਣਾ 42 ਸਾਲ ਦੀ ਏਜ ਹੈ, ਤਾਂ 42 ਸਾਲ ਦੀ ਏਜ ਕ੍ਰਾਸ ਕਰਕੇ ਉਹ ਲਗਭਗ 45 ਸਾਲ ਦਾ ਹੋ ਗਿਆ। 45 ਸਾਲ ਦੀ ਉਹਦੀ ਉਮਰ ਹੋ ਗਈ, ਉਹਨੇ ਆਪ ਦਾ ਕਾਰੋਬਾਰ ਵੀ ਹੋਰ ਚਲਾ ਰੱਖਿਆ। ਮੇਰਾ ਖੁਦ ਦਾ ਕਾਰੋਬਾਰ ਹੋਰ ਹੈ, ਮਤਲਬ ਮੈਂ ਵੀ ਓਵਰੇਜ ਹੋ ਚੁੱਕਿਆ, 42 43 ਸਾਲ ਦਾ ਮੈਂ ਹੋ ਗਿਆ, 5-6 ਸਾਲ ਮੇਰੀ ਉਮਰ ਲੰਘ ਗਈ। ਹਾਲਾਂਕਿ ਮੇਰਾ ਜਥੇਬੰਦੀ ਨਾਲ ਉਹਨਾਂ ਹੁਣ ਆਵਾਜਾਈ ਮੇਰੀ ਇੰਨੀ ਹੈ ਨਹੀਂ ਗੀ। ਪਤਾ ਨਹੀਂ ਕੀ ਡਰ ਹੈ ਲੋਕ, ਮਤਲਬ ਪਤਾ ਨਹੀਂ ਕੀ ਭੈ ਹੈ। ਉਸ ਇਨਸਾਨ ਦੇ ਗੇਟ ਤੇ ਵੀ ਦੋ ਪੁਲਿਸ ਵਾਲੇ ਕੱਲ ਵੀ ਬੈਠੇ ਰਹੇ ਹੈ, ਮਤਲਬ 14 ਅਗਸਤ ਸੀ ਕੱਲ।
ਅੱਛਾ, ਤੁਸੀਂ ਜਾਣਾ ਵੀ ਨਹੀਂ ਸੀ 15 ਅਗਸਤ ਤੇ, ਫਿਰ ਵੀ ਤੁਹਾਨੂੰ ਡਿਟੇਨ ਕਰ ਲਿਆ।
ਨਹੀਂ ਨਹੀਂ, ਮੈਂ ਬਿਲਕੁਲ ਵੀ ਨਹੀਂ ਜਾਣਾ ਸੀ। ਮੈਂ ਸੁਨਾਮ ਜਿਹੜਾ ਇਹਨਾਂ ਦਾ ਪ੍ਰੋਗਰਾਮ ਸੀ ਉਹਦੇ ਤੇ ਵੀ ਨਹੀਂ ਜਾਣਾ ਸੀ। ਮੈਂ ਇਹਨਾਂ ਨੂੰ ਪਤਾ ਵੀ ਸੀਗਾ ਵੀ ਜਾਣਾ ਨਹੀਂ, ਤੇ ਤੁਸੀਂ ਹੋਰ ਛੱਡੋ, ਮਤਲਬ ਜਦੋਂ ਇਹਨਾਂ ਨੂੰ ਦੱਸਤਾ ਵੀ ਮੈਂ ਜਾਣਾ ਨਹੀਂ, ਮੈਂ ਜਥੇਬੰਦੀ ਨਾਲ ਬਹੁਤ ਟਾਈਮ ਹੋ ਗਿਆ, ਵੀ ਮੈਂ ਹੁਣ ਮਤਲਬ ਸਮਝ ਚੁੱਕਿਆ ਵੀ ਇਹਨਾਂ ਸਰਕਾਰਾਂ ਦੀਆਂ ਕਮੀਆਂ ਕਰਕੇ ਅਸੀਂ ਓਵਰੇਜ ਹੋ ਗਏ, ਸਾਨੂੰ ਨੌਕਰੀ ਨਹੀਂ ਮਿਲੀ। ਮਤਲਬ ਅਸੀਂ ਇਹ ਗੱਲ ਨੂੰ ਮੰਨਦੇ ਹਾਂ, ਚਲੋ ਜਾਣਾ ਹੁੰਦਾ ਕਈ ਵਾਰੀ, ਪੁਰਾਣੇ ਜਿਹੜੇ ਸਾਡੇ ਸਾਥੀ ਨੇ ਉਹ ਬੁਲਾ ਲੈਂਦੇ ਆ, ਪਰ ਇਹਨਾਂ ਪ੍ਰੋਗਰਾਮਾਂ ਤੇ ਨਹੀਂ ਜਾਣਾ ਸੀ। ਮੈਂ ਸੀ, ਮੇਰਾ ਦੋਸਤ ਬਹੁਤ ਸਾਰੇ ਸੀ, ਉਹਨਾਂ ਦੇ ਘਰਾਂ 'ਚ ਪੁਲਿਸ ਲਾਤੀ। 3 ਵਜੇ ਜਦੋਂ ਪਿਛਲੇ ਵਾਰੀ ਸੁਨਾਮ ਪ੍ਰੋਗਰਾਮ ਦੀ ਗੱਲ ਕਰਦਾ ਮੈਂ ਤੁਹਾਨੂੰ, 31 ਤਰੀਕ ਦੀ 3 ਵਜੇ ਮਤਲਬ ਕਿ ਕੇਜਰੀਵਾਲ ਸਾਹਿਬ ਅਸੀਂ ਦੇਖ ਰਹੇ ਸੀ ਵੀ ਬੋਲ ਚੁੱਕੇ ਸੀ ਸੁਨਾਮ, ਤੇ ਮੈਂ ਰਾਮੇ ਥਾਣੇ 'ਚ ਬੈਠਾ ਸੀ। ਮਤਲਬ ਰਾਮੇ ਥਾਣੇ 'ਚ ਮੈਂ ਉਹਨਾਂ ਨੂੰ ਕਿਹਾ ਵੀ 3 ਵੱਜ ਗਏ, ਕੇਜਰੀਵਾਲ ਸਾਹਿਬ ਬੋਲ ਚੁੱਕੇ ਆ, ਵੀ ਮੈਨੂੰ ਹੁਣ ਘਰੇ ਮੈਂ ਜਾ ਵੜਾਂ। ਵੀ ਮੇਰੇ ਕੋਲੇ, ਮੈਂ ਉਹਨਾਂ ਨੂੰ ਇਹ ਵੀ ਕਿਹਾ, ਮੇਰੇ ਕੋਲੇ ਕਿਹੜਾ ਭਗਵੰਤ ਮਾਨ ਵਾਲਾ ਉੱਡਣ ਖਟੋਲਾ ਵੀ ਮੈਂ ਹੁਣ 3 ਵਜੇ ਉੱਡ ਕੇ ਤੇ ਸੁਨਾਮ ਜਾ ਕੇ ਮੈਂ ਕੇਜਰੀਵਾਲ ਦਾ ਵਿਰੋਧ ਕਰ ਦੂੰ। ਮੈਂ ਪਹਿਲੀ ਗੱਲ ਤਾਂ ਜਾਣਾ ਹੀ ਨਹੀਂ ਸੀ। ਦੂਜੀ ਗੱਲ, ਮੇਰੇ ਕੋਲ ਇੰਨਾ ਸਮਾਂ, ਮਤਲਬ ਜੇ ਅਸੀਂ ਬਾਏ ਕਾਰ ਵੀ ਜਾਂਦੇ ਆ ਨਾ, ਤਾਂ ਰਾਮੇ ਤੋਂ ਘੰਟਾ, ਡੇਢ ਘੰਟਾ, 2 ਘੰਟੇ ਲੱਗ ਜਾਂਦੇ ਆ। ਵੀ ਮਤਲਬ ਇੰਨਾ ਡਰ, ਇੰਨਾ ਭੈ, ਫਿਰ ਵੀ ਕਹਿੰਦੇ ਗੱਲ ਕਰ ਲਈਏ, ਮਾੜੀ ਜਿਹੀ ਗੱਲ ਕਰ ਲਈਏ, ਵੀ ਅਫਸਰਾਂ ਨਾਲ ਗੱਲ ਕਰ ਲਈਏ, ਵੀ ਹੁਣ ਅਸੀਂ ਇਹਨਾਂ ਨੂੰ ਛੱਡ ਦਈਏ। ਦੇਖੋ, ਇਹਨਾਂ ਦੀਆਂ ਜਿਹੜੀਆਂ ਚਾਲਾਂ ਨੇ, ਜਿਹੜੇ ਇਹ ਕੰਮ ਕਰ ਰਹੇ ਨੇ, ਉਹ ਬਹੁਤ ਖਤਰਨਾਕ ਹੈ। ਮੁੱਖ ਮੰਤਰੀ ਸਾਹਿਬ ਗੱਲਾਂ ਕਰਦੇ ਆ ਕਿ ਸਾਡੇ ਪੰਜਾਬ ਦੇ ਵਿੱਚ ਅੰਗਰੇਜ਼ ਜਿਹੜੇ ਆ ਉਹ ਨੌਕਰੀਆਂ ਕਰਨ ਆਉਣਗੇ, ਤੇ ਤੁਹਾਨੂੰ ਸੋਚਣਾ ਚਾਹੀਦਾ, ਤੁਸੀਂ ਮਾਸਟਰ ਦੇ ਮੁੰਡੇ ਹੋ, ਮਤਲਬ ਤੁਹਾਡੇ ਫਾਦਰ ਸਾਹਿਬ ਮਾਸਟਰ ਸੀ, ਤੁਸੀਂ ਥਾਂ ਥਾਂ ਤੇ ਸਟੇਜਾਂ ਤੇ ਕਹਿੰਦੇ ਹੋ ਕਿ ਮੇਰੇ ਬਾਪੂ ਜੀ ਮਾਸਟਰ ਸੀਗੇ, ਤੇ ਅੱਜ ਮਾਸਟਰ ਵਿਚਾਰੇ ਉਹਨਾਂ ਦੇ ਜਵਾਕ ਇੰਨੇ ਡਰ ਗਏ ਵੀ ਬਾਪੂ ਬੀਐਡ ਕਰੀ ਕਾਹਦੇ ਵਾਸਤੇ ਸੀ।
ਮਾਸਟਰ ਦੇ ਮੁੰਡੇ ਨੇ ਹੀ ਮਾਸਟਰਾਂ ਨੂੰ ਜੇਲ੍ਹਾਂ ਵਿਖਾਤੀਆਂ।
ਜੇਲ੍ਹਾਂ ਛੱਡੋ, ਮੈਨੂੰ ਲੱਗਦਾ ਵੀ ਕੋਈ ਥਾਣਾ ਨਾ ਤਾਂ ਸੰਗਰੂਰ ਦੇ ਨੇੜੇ ਤੇੜੇ ਹੋਣਾ, ਨਾ ਹੀ ਕੋਈ ਮੰਨ ਕੇ ਚੱਲੋ ਵੀ ਪਟਿਆਲੇ ਦੇ ਨੇੜੇ ਹੋਣਾ, ਨਾ ਹੀ ਕੋਈ ਬਠਿੰਡੇ ਦੇ ਨੇੜੇ ਹੋਣਾ, ਜਿਨ੍ਹਾਂ ਥਾਣਿਆਂ ਦੇ ਵਿੱਚ ਜਿੰਨਾ ਸਾਨੂੰ ਡਿਟੇਨ ਨਹੀਂ ਕੀਤਾ ਗਿਆ। ਹੁਣ ਰਹਿੰਦੀ ਖੂੰਹਦੀ ਕਸਰ ਜਿਹੜੀ ਉਹ ਕੱਢਤੀ ਵੀ ਇਹਨਾਂ ਦੀ ਆਵਾਜ਼ ਦੱਬਣ ਦੀ ਕੋਸ਼ਿਸ਼। ਦੇਖੋ, ਅਸੀਂ ਜਾ ਰਹੇ ਹਾਂ, ਕੋਈ ਆਪਣੀ ਗੱਲ ਰੱਖਣ ਵਾਸਤੇ ਜਾ ਰਹੇ ਹਾਂ, ਅੱਗੇ ਸਾਨੂੰ ਰਾਹ 'ਚ ਰੋਕਦੇ ਸੀ, ਰਾਹ 'ਚ ਰੋਕ ਕੇ ਡਿਟੇਨ ਕਰਦੇ, ਨੇੜੇ ਤੇੜੇ ਦੇ ਥਾਣੇ 'ਚ ਲੈ ਜਾਂਦੇ। ਜਦੋਂ ਕੋਈ ਰੈਲੀ ਧਰਨਾ ਖਤਮ ਹੋ, ਮਤਲਬ ਇਹਨਾਂ ਦਾ ਪ੍ਰੋਗਰਾਮ ਖਤਮ ਹੋ ਜਾਂਦਾ, ਉਦੋਂ ਸਾਨੂੰ ਉੱਥੋਂ ਛੱਡ ਦਿੰਦੇ। ਹੁਣ ਤਾਂ ਮਤਲਬ ਪਹਿਲਾਂ ਹੀ ਰਾਤ ਨੂੰ ਹੀ, ਮੈਂ ਹੈਰਾਨ ਆ ਵੀ ਪੁਲਿਸ 3 ਵਜੇ ਆ ਕੇ, 3:30 ਵਜੇ ਆ ਕੇ ਗੇਟ ਤੇ ਖੜ ਜਾਂਦੀ ਹੈ। ਕੱਲ
ਕੀ ਲੱਗਦਾ ਕਿ ਜੋ ਨਸ਼ਾ ਵੇਚਦੇ ਜਾਂ 2 ਨੰਬਰ ਦਾ ਕੰਮ ਕਰਦੇ, ਓਨੀ ਤੇਜ਼ੀ ਨਾਲ ਉਹਨਾਂ ਤੇ ਕਾਰਵਾਈ ਹੁੰਦੀ ਜਿੰਨੀ ਤੇਜ਼ੀ ਨਾਲ ਤੁਹਾਡੇ ਤੇ ਹੋ ਰਹੀ ਹੈ?
ਮੈਂ ਤੁਹਾਨੂੰ ਗੱਲ ਸੁਣਾਉਣਾ ਇੱਕ, ਇਹ ਗੱਲ ਮੇਰੇ ਨਾਲ ਖੁਦ ਬੀਤੀ ਹੈ ਕਿ ਮੈਨੂੰ ਚੱਕਣ ਵਾਸਤੇ ਤਾਂ ਪੁਲਿਸ 3:30 ਵਜੇ ਆ ਗਈ, 3:30 ਵਜੇ ਮੇਰੇ ਘਰੇ ਆ ਗਈ, ਤੇ ਆਈ ਵੀ 15-20 ਜਾਣੇ, ਮਤਲਬ ਐ ਤਾੜ ਤਾੜ ਕਰਦੇ, SHO ਸਾਹਿਬ ਖੁਦ ਨਾਲ, ਡਿਪਟੀ ਸਾਹਿਬ ਨਾਲ ਉਹਨਾਂ ਦੀ ਗੱਲ ਹੋ ਰਹੀ ਸੀ, ਮਤਲਬ ਇੰਨਾ ਜ਼ਿਆਦਾ ਜਿਵੇਂ ਕੋਈ ਮਾਹੌਲ ਸਿਰਜਤਾ। ਤੇ ਮੇਰੇ ਖੇਤ ਟਰਾਂਸਫਾਰਮ ਲੱਗਿਆ ਹੋਇਆ, ਪਿਛਲੇ 2 ਮਹੀਨਿਆਂ 'ਚ ਇੱਕ ਵਾਰੀ ਤਾਂ ਉਹਦਾ ਤਾਂਬਾ ਕੱਢ ਕੇ ਲੈ ਗਏ, ਇੱਕ ਵਾਰੀ ਉਹਦਾ ਪਹਿਲਾਂ ਤੇਲ ਕੱਢ ਕੇ ਲੈ ਗਏ। 3000 ਰੁਪਈਆ ਤਾਂ ਮੈਂ ਉਦੋਂ ਲਾਇਆ ਉਹਦੇ ਤੇ ਰਿਪੇਅਰ ਤੇ, 1500 ਦਾ ਤੇਲ ਲੈ ਕੇ ਆਇਆ, 1500 ਰੁਪਈਆ ਮਿਸਤਰੀ ਨੂੰ ਦਿੱਤਾ, 3000 ਉਦੋਂ ਲੱਗਿਆ। ਤੇ ਫਿਰ ਮਤਲਬ ਜਦੋਂ ਤਾਂਬਾ ਕੱਢ ਕੇ ਲੈ ਗਏ, ਉਦੋਂ ਅਸੀਂ ਟਰਾਂਸਫਾਰਮ ਚੇਂਜ ਕਰਾਇਆ, ਬਦਲਾ ਲਿਆ, ਹੁਣ ਐਲੂਮੀਨੀਅਮ ਵਾਲਾ ਲਿਆਂਦਾ। ਤੇ ਜਿੱਦਣ ਮੈਨੂੰ 3:30 ਵਜੇ ਪੁਲਿਸ ਨੇ ਚੱਕਿਆ, ਕੱਲ੍ਹ ਦੀ ਗੱਲ ਹੀ ਹੈ, ਤੇ ਕੱਲ੍ਹ ਹੀ ਸਾਡੇ ਖੇਤੋਂ ਜਿਹੜਾ ਨਿਆਈ 'ਚ ਹੀ ਨਾਲ ਹੀ ਹੈ, ਮੇਰੇ ਘਰ ਤੋਂ ਥੋੜ੍ਹੀ ਦੂਰ ਹੀ ਹੈ, ਸਾਡੇ ਜਿੰਨੇ ਲੱਗੇ ਟਰਾਂਸਫਾਰਮ ਰੋਡ ਦੇ ਉੱਤੇ ਸਾਰਿਆਂ ਦੇ ਵਿੱਚੋਂ ਤੇਲ ਕੱਢ ਕੇ ਲੈ ਗਏ। ਤੇ ਪੁਲਿਸ 3:30 ਵਜੇ ਦੀ ਸਾਡੇ ਘਰੇ ਗੇਟ ਤੇ ਖੜ੍ਹੀ ਸੀ, ਮਤਲਬ 15 ਬੰਦੇ। ਤੇ ਸਾਡੇ ਮੈਨੂੰ ਲੱਗਦਾ 7-8 ਹੋਣਗੇ ਟਰਾਂਸਫਾਰਮ ਜਿਨ੍ਹਾਂ ਦੇ ਵਿੱਚੋਂ ਤੇਲ ਕੱਢਿਆ ਗਿਆ। ਤੇ ਹੁਣ ਉਹ ਜ਼ਿਮੀਂਦਾਰ ਵਿਚਾਰੇ ਕਿੰਨਾ ਤੇਲ ਹੈ, ਮਤਲਬ 30 ਲੀਟਰ 35 ਲੀਟਰ ਤੇਲ ਜੇ ਪੈਂਦਾ ਉਹਦੇ 'ਚ ਤੇ 100 ਰੁਪਏ ਲੀਟਰ ਹੈ। ਤੇ ਅੱਜ ਉਹ ਜਿਹੜਾ ਰਿਪੇਅਰ ਕਰੂ ਲਊਗਾ, ਮਤਲਬ ਉਹਦੇ 'ਚ ਤੇਲ ਪਾਊਗਾ ਤੇ 4-4 5-5 ਹਜ਼ਾਰ 'ਚ ਸਾਰੇ ਜ਼ਿਮੀਂਦਾਰ ਰਗੜੇ ਗਏ। ਤੇ ਜੇ ਤੁਸੀਂ ਕੰਮ ਹੀ ਕਰਨੇ ਹੋ, ਉਹੋ ਜਿਹੇ ਚੋਰ ਉਚੱਕੇ ਫੜੋ ਜਿਹੜੇ ਮਤਲਬ ਲੋਕਾਂ ਦਾ ਨੁਕਸਾਨ ਕਰ ਰਹੇ ਆ। ਅਸੀਂ ਤਾਂ ਕੋਈ ਚੋਰੀ ਨਹੀਂ ਕਰਨੀ, ਕੋਈ ਡਾਕਾ ਨਹੀਂ ਕਰਨਾ, ਅਸੀਂ ਆਪਦੇ ਜਵਾਕਾਂ ਕੋਲੇ ਪਏ ਆ। ਤੁਸੀਂ ਸਾਡੇ ਤੇ ਛਾਪੇਮਾਰੀ ਕਰ ਰਹੇ ਹੋ। ਮੁੱਖ ਮੰਤਰੀ ਸਾਹਿਬ ਤੱਕ ਮਤਲਬ ਇਹ ਗੱਲ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਲੋਕਾਂ ਦੇ ਟਰਾਂਸਫਾਰਮ ਚੋਰੀ, ਉਹ ਤੁਸੀਂ ਕਿਸਾਨ ਦੇ ਪੁੱਤ ਹੋ, ਤੁਸੀਂ ਕਹਿੰਦੇ ਹੋ ਮੈਂ ਮਤਲਬ ਜੈਨ ਡੋਰੀਆਂ ਬਦਲਦਾ ਰਿਹਾ, ਮੇਰੀ ਆਸ਼ੇ ਨੇ ਬਾਂਹ ਤੋੜਤੀ, ਮੇਰਾ ਮਤਲਬ ਬਹੁਤ ਨੁਕਸਾਨ ਕੀਤਾ, ਮਤਲਬ ਮੈਂ ਕੱਲੀ ਕੱਲੀ ਚੀਜ਼ ਤੋਂ ਵਾਕਫ ਆ। ਹੁਣ ਅੱਜ ਦੱਸ ਦੇਣ ਵੀ ਜਿਹੜੇ ਜ਼ਿਮੀਂਦਾਰ ਦਾ ਤੇਲ ਚੋਰੀ ਹੋ ਗਿਆ ਜਾਂ ਜਿਹੜੇ ਜ਼ਿਮੀਂਦਾਰ ਦਾ ਮੰਨ ਲਓ ਟਰਾਂਸਫਾਰਮ ਤੋਂ ਤਾਂਬਾ ਕੱਢਿਆ ਗਿਆ, ਉਹਦੀ ਰਿਪੇਅਰ ਦੇ ਕਿੰਨੇ ਪੈਸੇ ਲੱਗਣਗੇ ਤੇ ਉਹ ਕਿਹੜੇ ਕਿੱਥੋਂ ਲੈ ਕੇ ਆਊਗਾ? ਕਿਉਂਕਿ 13ਵਾਂ ਮਹੀਨਾ ਚੱਲੀ, ਉਹ ਕੋਈ ਆੜ੍ਹਤੀਆ ਵੀ ਉਹਨੂੰ ਹੁਣ ਦਿੰਦਾ ਨਹੀਂ, ਕਿਉਂਕਿ ਟਾਈਮ ਹੀ ਇਹੋ ਜਿਹਾ ਚੱਲੀ ਜਾਂਦਾ। ਤਾਂ ਮਤਲਬ ਇਹ ਚੀਜ਼ਾਂ ਜਿਹੜੀਆਂ ਨੇ, ਪੁਲਿਸ ਨੇ ਜਿਹੜਾ ਕੰਮ ਕਰਨਾ ਉਹ ਕਰ ਨਹੀਂ ਰਹੀ, ਤੇ ਜਿਹੜਾ ਨਹੀਂ ਕਰਨਾ ਉਹ ਧੱਕੇ ਨਾ ਕਰ ਨਾ ਯਾਰ ਤੂੰ ਦੋ ਬੰਦੇ ਕੋਲੇ ਬਹਾ ਲਾ, ਵੀ ਤਾਂ ਸਾਡੇ ਕੋਲੇ ਬਹਾਉਣ ਨੂੰ ਅਸੀਂ ਕੋਈ ਤੋਪ ਲਈ ਫਿਰਦੇ ਹਾਂ। ਜਿੱਦਣ ਜਾਣਾ ਹੈ, ਹੁਣ ਮੇਰੇ ਸਾਥੀ ਆ ਬਹੁਤ ਸਾਰੇ ਜਿਹੜੇ ਹੁਣ ਨਵੇਂ ਕੰਮ ਕਰ ਰਹੇ ਆ, ਮੈਂ ਤਾਂ ਚਲੋ ਬਹੁਤ ਪੁਰਾਣਾ, ਮਤਲਬ ਛੱਡੀ ਹੋਈ ਹੈ ਜਥੇਬੰਦੀ, ਮਤਲਬ ਹੁਣ ਘਟਾਇਆ ਹੋਇਆ, ਮਤਲਬ ਮੇਰਾ ਕੋਈ ਰਿਹਾ ਹੀ ਨਹੀਂ ਜਦੋਂ ਮੈਂ ਓਵਰੇਜ ਹੋ ਗਿਆ। ਫਿਰ ਸਾਡੇ ਨਵੇਂ ਸਾਥੀ ਨੇ, ਉਹ ਇਹਨਾਂ ਤੋਂ ਫੜੇ ਵੀ ਨਹੀਂ ਗਏ, ਜਿਨ੍ਹਾਂ ਨੇ ਜਾਣਾ ਸੀ ਉਹ ਚਲੇ ਗਏ। ਤੇ ਉਹਨਾਂ 'ਚ ਬਹੁਤ ਸਾਰੇ ਸਾਥੀ ਸੀ ਜਿਨ੍ਹਾਂ ਨੇ ਵਿਰੋਧ ਵੀ ਕੀਤਾ, ਤੇ ਵਿਰੋਧ ਉਹਨਾਂ ਦਾ ਕਰਨਾ ਬਣਦਾ ਵੀ ਹੈ। ਜੇ ਤੁਸੀਂ ਗੱਲ ਸੁਣਦੇ ਹੋ ਨਾ, ਤੁਹਾਨੂੰ ਪਤਾ 15 ਅਗਸਤ ਆ ਰਹੀ ਹੈ, 15 ਅਗਸਤ ਤੋਂ 10-15 ਦਿਨ ਪਹਿਲਾਂ ਸਾਰੀਆਂ ਜਥੇਬੰਦੀਆਂ ਬੁਲਾਓ, ਉਹਨਾਂ ਨੂੰ ਬਹਾਓ, ਉਹਨਾਂ ਦੀ ਗੱਲ ਸੁਣੋ, ਉਹਨਾਂ ਦੀ ਗੱਲ ਸੁਣ ਕੇ ਉਹਨਾਂ ਦੇ ਜਿਹੜੇ ਮਸਲੇ ਆ, ਜਿਹੜੇ ਹੱਲ ਹੋਣ ਵਾਲੇ, ਉਹਨਾਂ ਦਾ ਹੱਲ ਕਰਕੇ ਦਿਓ। ਤੇ 15 ਤਰੀਕ ਨੂੰ ਕੌਣ ਤੁਹਾਡਾ ਵਿਰੋਧ ਕਰਦਾ? ਤੁਸੀਂ ਜਿੱਥੇ ਮਰਜ਼ੀ ਝੰਡਾ ਲਹਿਰਾਈ ਜਾਓ, ਜਿੱਥੇ ਮਰਜ਼ੀ ਕੁਝ ਕਰੀ ਜਾਓ, ਵਿਰੋਧ ਤੁਹਾਡਾ ਤਾਂ ਕਰਦੇ ਆ ਤੁਸੀਂ ਕਿਸੇ ਨੂੰ ਬੁਲਾਉਂਦੇ ਨਹੀਂ, ਕਿਸੇ ਦੀ ਗੱਲ ਨਹੀਂ ਸੁਣਦੇ।
ਤੁਹਾਡੀਆਂ ਮੰਗਾਂ ਕੀ ਨੇ? ਅਜਿਹੀਆਂ ਕਿਹੜੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਇੰਨੇ ਡਰੇ ਹੋਏ ਨੇ ਕਿ ਤੁਹਾਨੂੰ ਉੱਥੇ ਪਹੁੰਚਣ ਨਹੀਂ ਦਿੰਦੇ?
ਦੇਖੋ, ਸਾਡੀ ਅਹਿਮ ਮੰਗ ਜਿਹੜੀ ਆ 2022 ਦੇ ਤੋਂ ਪਹਿਲਾਂ, 2022 ਦੇ ਵਿੱਚ ਜਦੋਂ ਚੋਣ ਜਾਬਤਾ ਲੱਗਦਾ, ਉਸ ਤੋਂ ਪਹਿਲਾਂ 4161 ਭਰਤੀ ਇੱਕ ਆਈ ਸੀ, ਜਿਹੜੀ ਕਿ ਪ੍ਰਗਟ ਸਿੰਘ ਸਿੱਖਿਆ ਮੰਤਰੀ ਸੀ ਸਾਡੇ, ਉਹ ਜਾਂਦੇ ਹੋਏ ਦੇ ਕੇ ਗਏ ਸੀ। ਉਹ ਭਰਤੀ ਆਈ ਸੀ ਮਾਸਟਰ ਕੇਡਰ ਦੀ। ਉਸ ਭਰਤੀ ਨੂੰ ਇਸ ਸਰਕਾਰ ਦੇ ਵਿੱਚ ਕੰਪਲੀਟ ਕੀਤਾ ਗਿਆ, ਯਾਨੀ ਕਿ ਪੇਪਰ ਲਿਆ ਦੋ ਚਾਰ ਵਾਰੀ, ਮਤਲਬ ਉਹਦੇ 'ਚ ਤਰੁੱਟੀਆਂ ਵੀ ਰਹੀਆਂ, ਕੋਰਟ ਕੇਸ ਵੀ ਚੱਲੇ, ਮਤਲਬ ਉਹ ਭਰਤੀ ਜਿਹੜੀ ਕੰਪਲੀਟ ਹੋਈ ਹੈ। ਸਾਡੀ ਮੰਗ ਇਹ ਆ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਉਸ ਸਮੇਂ ਤੋਂ ਲੈ ਕੇ ਹਜੇ ਤੱਕ ਇੱਕ ਸਿੰਗਲ ਪੋਸਟ ਵੀ ਮਾਸਟਰ ਕੇਡਰ ਦੀ ਇਸ ਸਰਕਾਰ ਨੇ ਆਪਣੀ ਸਰਕਾਰ ਦੇ ਵਿੱਚ ਨਹੀਂ ਕੱਢੀ। ਅਸੀਂ ਕਹਿੰਦੇ ਆ ਵੀ ਭਰਤੀ ਦਿੱਤੀ ਜਾਵੇ। ਦੂਜੀ ਮੰਗ ਸਾਡੀ ਹੈਗੀ ਆ ਕਿ ਇਹ ਸਾਡੇ ਤੇ ਬੇਲੋੜੀਆਂ ਸ਼ਰਤਾਂ ਥੋਪ ਰਹੇ ਆ। ਜਦੋਂ ਅਸੀਂ ਬੀਐਡ ਕੀਤੀ ਸੀ, ਜਨਰਲ ਕੈਟਾਗਰੀ ਵਾਸਤੇ 50% ਬੀਐਡ 'ਚ ਐਡਮਿਸ਼ਨ ਲੈਣ ਵਾਸਤੇ ਜ਼ਰੂਰੀ ਸੀ ਤੇ ਅਸੀਂ ਸਾਰੇ ਉਸ ਕ੍ਰਾਈਟੀਰੀਆ ਨੂੰ ਫੋਲੋ ਕੀਤਾ, ਬੀਐਡ ਕੀਤੀ। ਜਦੋਂ ਹੁਣ ਨੌਕਰੀ ਦਾ ਟਾਈਮ ਆਇਆ ਤੇ ਕਹਿੰਦੇ ਉਹੀ ਬੰਦਾ ਅਪਲਾਈ ਕਰ ਸਕਦਾ ਜਿਹਦੇ 55% ਬੀਏ 'ਚ ਹੋਣਗੇ। ਦੱਸੋ ਵੀ ਬੀਐਡ ਕਰਨ ਵਾਸਤੇ 50% ਤੇ ਨੌਕਰੀ ਲੱਗਣ ਵਾਸਤੇ 55%, ਇਹ ਕਿਹੜੇ ਕਾਨੂੰਨ 'ਚ ਲਿਖਿਆ? ਮੈਨੂੰ ਨਹੀਂ ਸਮਝ ਆਉਂਦੀ ਵੀ ਕਿਹੜੇ ਦਿਮਾਗ ਨੇ ਇਹ ਕਾਨੂੰਨ ਘੜਿਆ ਵੀ ਤੁਸੀਂ ਬੀਐਡ ਹੀ 55% ਵਾਲਿਆਂ ਨੂੰ ਕਰਾਓ, ਤੁਸੀਂ 60% ਵਾਲਿਆਂ ਨੂੰ ਬੀਐਡ ਕਰਾਓ, ਨੌਕਰੀ ਵੀ 60 ਵਾਲਿਆਂ ਨੂੰ ਦੇ ਦਿਓ। ਤੁਸੀਂ ਜਦੋਂ ਪੈਸੇ ਇਕੱਠੇ ਕਰਨੇ ਆ ਕਾਲਜਾਂ 'ਚ ਐਡਮਿਸ਼ਨਾਂ ਲੈਣੀਆਂ, ਉਦੋਂ ਕਹਿੰਦੇ ਹੋ ਸਾਰੇ ਆ ਜਾਓ, ਜਦੋਂ ਨੌਕਰੀ ਦੇਣੀ ਹੈ ਉਦੋਂ ਤੁਸੀਂ ਉਹ ਛਾਣਨਾ ਲਾ ਦਿੰਦੇ ਹੋ। ਸਾਡੀ ਮੰਗ ਆ 55% ਵਾਲੀ ਸ਼ਰਤ ਤੋੜੀ ਜਾਵੇ। ਤੀਜੀ ਜਿਹੜੀ ਸਾਡੀ ਮੰਗ, ਅਹਿਮ ਮੰਗ ਹੈ ਜਿਹੜੀ, ਮੁੱਖ ਮੰਤਰੀ ਸਾਹਿਬ ਜਿੱਥੇ ਜਾਣ ਉੱਥੇ ਇੱਕ ਗੱਲ ਕਰਦੇ ਆ ਕਿ ਪੁਰਾਣੀਆਂ ਸਰਕਾਰਾਂ ਨੇ ਭਰਤੀਆਂ ਨਹੀਂ ਦਿੱਤੀਆਂ, ਪੁਰਾਣੀਆਂ ਸਰਕਾਰਾਂ ਨੇ ਧੱਕਾ ਕੀਤਾ, ਸਾਡੇ ਜਿਹੜੇ ਸਾਥੀ ਸੀਗੇ, ਨੌਜਵਾਨ ਮੁੰਡੇ ਸੀਗੇ, ਕੁੜੀਆਂ ਸੀ, ਉਹ ਉਹਨਾਂ ਦੀ ਉਮਰ ਟੱਪ ਗਈ। ਇਹ
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਕਿ 55,000 ਨੌਕਰੀਆਂ ਦੇਤੀਆਂ, ਤੁਹਾਨੂੰ ਕਿਉਂ ਨਹੀਂ ਮਿਲੀ?
55,000 ਨੌਕਰੀਆਂ ਦਿੱਤੀਆਂ, ਪਰ ਜਿਹੜੀ ਮੈਂ ਗੱਲ ਕਹਿ ਰਿਹਾ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਰਹੇ ਆ ਕਿ ਜੇ ਪੰਜਾਬ ਦੇ ਵਿੱਚ 90 ਸਾਲ ਦਾ ਬੰਦਾ ਮੁੱਖ ਮੰਤਰੀ ਬਣ ਸਕਦਾ, ਐਮਐਲਏ ਬਣ ਸਕਦਾ, ਤਾਂ ਜਦੋਂ ਟੀਚਰ ਲੱਗਣਾ ਉਦੋਂ ਉਹ ਬੈਰੀਗੇਟ ਕਿਉਂ ਲਾਇਆ ਜਾਂਦਾ ਵੀ 37 ਸਾਲ ਵਾਲਾ ਹੀ ਲੱਗ ਸਕਦਾ, 42 ਸਾਲ ਵਾਲਾ ਕਿਉਂ ਨਹੀਂ ਲੱਗ ਸਕਦਾ, 45 ਸਾਲ ਵਾਲਾ ਕਿਉਂ ਨਹੀਂ ਲੱਗ ਸਕਦਾ? ਸਾਡੀ ਸਰਕਾਰ ਆਉਣ ਦਿਓ, ਅਸੀਂ ਸਾਰਿਆਂ ਨੂੰ ਨੌਕਰੀ ਦੇਵਾਂਗੇ, ਕੋਈ ਉਮਰ ਹੱਦ ਨਹੀਂ ਹੋਊਗੀ। ਤੇ ਹਜੇ ਤੱਕ ਇਹਨਾਂ ਨੇ ਕਿਤੇ ਵੀ ਕਿਸੇ ਵੀ ਭਰਤੀ 'ਚ ਮਤਲਬ ਉਮਰ ਹੱਦ ਛੋਟ ਨਹੀਂ ਦਿੱਤੀ। ਇੱਕ ਅੱਧਾ ਕੋਈ ਮਤਲਬ ਹੁਣ ਇੱਕ ਅੱਧਾ ਸ਼ੋਸ਼ਾ ਜਿਹਾ ਛੱਡਿਆ, ਉਹ ਵੀ 39 ਸਾਲ ਅਸੀਂ ਕਹਿੰਦੇ ਕਰਤੀ, ਮਤਲਬ ਇੱਕ ਕੈਬਨਿਟ 'ਚ ਮਤਾ, ਪਤਾ ਨਹੀਂ ਕਿਹੜੇ ਮਹਿਕਮੇ 'ਚ ਆ, ਕਿਹੜੇ ਡੀ ਗ੍ਰੇਡ ਦੀਆਂ ਪੋਸਟਾਂ ਨੇ ਕੋਈ, ਪਰ ਟੀਚਰਾਂ ਦੀ ਭਰਤੀ ਨਹੀਂ ਦਿੱਤੀ। ਉਮਰ ਹੱਦ ਛੋਟ ਤਾਂ ਤਾਂ ਦੇਣਗੇ ਨਾ ਜੇ ਭਰਤੀ ਦੇਣਗੇ। ਹੁਣ ਅਸੀਂ ਤਾਂ ਐਂ ਪਿੱਟੀ ਜਾਂਦੇ ਆ ਵੀ ਭਰਤੀ।
ਫਿਰ ਉਹ 55,000 ਨੌਕਰੀਆਂ ਕਿਹੜੀਆਂ ਨੇ ਜਿਹਦੀ ਗੱਲ ਕਰਦੇ ਮੁੱਖ ਮੰਤਰੀ ਸਾਹਿਬ?
ਭਰਾ ਜੀ, ਬਹੁਤ ਸਾਰੀਆਂ ਪੋਸਟਾਂ ਜਿਹੜੀਆਂ ਨੇ, ਪਹਿਲੀ ਗੱਲ ਤਾਂ ਹੁਣ 55,000 ਜਾਂ ਤਾਂ ਜੜਾ ਦੇਣ ਲੋਕਾਂ ਨੂੰ ਆ ਕੇ ਵੀ ਅਸੀਂ 55 ਐਸ ਮਹਿਕਮੇ 'ਚ ਇੰਨੀਆਂ ਦਿੱਤੀਆਂ, ਐਸ 'ਚ ਇੰਨੀਆਂ ਦਿੱਤੀਆਂ। ਉਹ ਤਾਂ ਨਾ ਕੁਛ ਭਮੱਕੜ ਇਹਨਾਂ ਦੇ ਛੱਡੇ ਹੋਏ ਆ, ਉਹ ਉੱਤੋਂ ਬਣਿਆ ਬਣਾਇਆ ਪੋਸਟਰ ਆ ਡਿਜ਼ਾਈਨ ਹੋ ਕੇ ਆ ਜਾਂਦਾ, ਉਹਨਾਂ ਨੇ ਇਕੱਲਾ ਸ਼ੇਅਰ ਵਾਲਾ ਬਟਨ ਹੀ ਦੱਬਣਾ, ਉਹਦੇ 'ਚ ਕੁਛ ਹੀ ਗੱਪ ਲਿਖਿਆ ਹੋਵੇ, ਕੁਛ ਹੀ ਲਿਖਿਆ ਹੋਵੇ, ਉਹਨਾਂ ਨੇ ਬਸ ਇਕੱਲਾ ਸ਼ੇਅਰ ਹੀ ਕਰਨਾ। ਮੈਂ ਉਹਨਾਂ ਨੂੰ ਕਈ ਵਾਰੀ ਮੈਸੇਜ ਕਰਕੇ ਪੁੱਛ ਲੈਣਾ ਵੀ ਯਾਰ ਪੜ੍ਹ ਲਿਆ ਸੀ ਤੁਸੀਂ ਇਹ, ਮਤਲਬ ਪੜ੍ਹ ਲਿਆ ਸੀਗਾ? ਉਹ ਕਹਿਣਗੇ ਪੜ੍ਹਨਾ ਨਹੀਂ, ਬਸ ਸਾਨੂੰ ਤਾਂ ਇਹੀ ਕਿਹਾ ਵੀ ਅੱਖਾਂ ਮੀਚ ਕੇ ਬਸ ਸ਼ੇਅਰ ਕਰ ਦਿਓ। ਉਹਨਾਂ ਕੋਲ ਕੋਈ ਜਵਾਬ ਨਹੀਂ। 55,000 ਨੌਕਰੀਆਂ ਕਹਿੰਦੇ ਆ, ਉਹਨਾਂ ਦਾ ਜਵਾਬ ਦੇਣ। ਉਹਨਾਂ 'ਚੋਂ ਬਹੁਤ ਸਾਰੀਆਂ ਨੌਕਰੀਆਂ ਇਹੋ ਜਿਹੀਆਂ ਨੇ ਜਿਹੜੀਆਂ ਕਾਂਗਰਸ ਸਰਕਾਰ ਵੇਲੇ ਦੇ ਨੋਟੀਫਿਕੇਸ਼ਨ ਹੋਏ ਸੀ, ਉਦੋਂ ਦੇ ਐਗਜ਼ਾਮ ਲਏ ਹੋਏ ਸੀ, ਸਾਰਾ ਕੁਝ ਹੋਇਆ ਪਿਆ ਸੀ, ਇਕੱਲੇ ਜੁਆਇਨਿੰਗ ਲੈਟਰ ਦੇਣੇ ਸੀ। ਹੁਣ ਜੇ ਜੁਆਇਨਿੰਗ ਲੈਟਰ ਦੇਣ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਕੋਈ 5000 ਪੋਸਟਾਂ ਸਾਰਾ ਕੁਝ ਹੋਇਆ ਪਿਆ, ਉਹਦੇ ਜੁਆਇਨਿੰਗ ਲੈਟਰ ਦੇਣੇ ਆ ਤੇ ਜੁਆਇਨਿੰਗ ਲੈਟਰ ਸਤੌਜ ਵਾਲੇ ਮਹਾਰਾਜ ਨੇ ਦੇਤੇ। ਇਹਦਾ ਮਤਲਬ ਇਹ ਤਾਂ ਨਹੀਂ ਵੀ ਪੋਸਟਾਂ ਤੁਸੀਂ ਕੱਢੀਆਂ ਨੇ, ਤੁਸੀਂ ਉਹ ਪੋਸਟਾਂ ਦਾ ਵੇਰਵਾ ਦਿਓ ਜਿਹੜੇ ਤੁਹਾਡੀ ਸਰਕਾਰ ਦੇ ਵਿੱਚ ਤੁਸੀਂ ਕੱਢੀਆਂ, ਤੁਹਾਡੀ ਸਰਕਾਰ 'ਚ ਭਰਤੀ ਕੰਪਲੀਟ ਹੋਈ, ਤੁਹਾਡੀ ਸਰਕਾਰ 'ਚ ਹੀ ਤੁਸੀਂ ਜੁਆਇਨਿੰਗ ਲੈਟਰ ਦਿੱਤੇ, ਉਹ ਪੋਸਟਾਂ ਦਾ ਵੇਰਵਾ ਦਿਓ ਜਿਹੜੀਆਂ ਪੁਰਾਣੀਆਂ ਨੇ। ਹੁਣ ਜਿਵੇਂ ਕਿਸੇ ਨੇ ਕਮਰਾ ਪਾਤਾ ਸਕੂਲ 'ਚ, ਮੰਨ ਲਓ ਉਹਦੇ ਨੀਂਹ ਪੱਥਰ ਮਤਲਬ ਪੁਰਾਣਾ ਬਣਿਆ ਹੋਇਆ, ਉਹਦੇ ਤੇ ਰੰਗ ਕਰਤਾ ਕੱਲਾ, ਰੰਗ ਕਰਕੇ ਤੇ ਹੁਣ ਇਹਨਾਂ ਦਾ MLA ਜਾ ਕੇ ਉੱਥੇ ਕਹਿ ਵੀ ਇਹਦਾ ਮੈਂ ਉਦਘਾਟਨ ਕਰਿਆ। ਹੁਣ ਕੱਲਾ ਜੇ ਕਿਲੋ ਰੰਗ ਨਾਲ ਡੰਗਾ ਲੈਂਦਾ, ਫਿਰ ਮੰਨ ਲਓ ਜਿਹੜੀ ਪੁਰਾਣੀ ਸਰਕਾਰ ਦੇ ਕੰਮ ਹੋਏ ਆ, ਪੁਰਾਣੀਆਂ ਸਰਕਾਰਾਂ 'ਚ ਕੋਈ ਪੋਸਟਾਂ ਆਈਆਂ ਹੋਈਆਂ ਨੇ, ਉਹਨਾਂ ਨੂੰ ਹੀ ਗਿਣਾਈ ਜਾਂਦੇ ਆ। ਵੈਸੇ 55,000 ਹੋਣੀਆਂ ਨਹੀਂ ਪੂਰੀਆਂ ਇਹਨਾਂ ਤੋਂ, ਪਤਾ ਨਹੀਂ ਕਿਵੇਂ ਗਿਣਾਈ ਜਾਂਦੇ ਆ, ਕਿਵੇਂ ਨਹੀਂ ਗਿਣਾਈ ਜਾਂਦੇ, ਮੈਨੂੰ ਨਹੀਂ ਸਮਝ। ਪਰ ਥੋੜ੍ਹੀਆਂ ਥੋੜ੍ਹੀਆਂ ਪੋਸਟਾਂ ਵਿਭਾਗ ਵਾਈਜ਼, ਕਿਤੇ ਕੋਈ ਨਹਿਰੀ ਮਹਿਕਮੇ 'ਚ ਲਾ ਲਓ, ਕਿਤੇ ਹੋਰ ਲਾ ਲਓ, ਉਹਨਾਂ ਦੇ ਵਿੱਚ ਵੀ ਮੈਂ ਕੱਲ੍ਹ ਇੱਕ SI ਕੋਲੇ ਬੈਠਾ ਸੀ, ਪੁਲਿਸ ਦਾ SI ਸੀ, ਉਹਦੇ ਕੋਲੇ ਬੈਠੇ ਸੀ। ਉਹ ਕਹਿੰਦਾ ਵੀ ਜਿੰਨੀਆਂ ਸਾਡੀ ਜਦੋਂ ਭਰਤੀ ਹੋਈ ਹੈ ਉਦੋਂ ਪਤਾ ਨਹੀਂ ਕਿੰਨੇ 10 ਬੰਦੇ ਰੱਖਣੇ ਸੀ, ਪਤਾ ਨਹੀਂ 8 ਬੰਦੇ ਰੱਖਣੇ ਸੀ, ਉਹਨਾਂ 'ਚੋਂ ਵੀ 6 ਬੰਦੇ ਅਦਰ ਸਟੇਟ ਸੀਗੇ, ਅਦਰ ਸਟੇਟ ਦੇ ਬੰਦੇ ਮਤਲਬ 6 ਤੇ ਪੰਜਾਬ ਦੇ 2, ਮਤਲਬ 55,000 ਚੋਂ ਪਹਿਲੀ ਗੱਲ ਤਾਂ ਇਹੀ ਡਿਫਾਈਨ ਕਰਕੇ ਦੱਸ ਦੇਣਾ, ਕਲੀਅਰ ਕਰਕੇ ਵੀ ਪੰਜਾਬ ਦੇ ਕਿੰਨੇ ਆ, ਰਾਜਸਥਾਨ ਦੇ ਕਿੰਨੇ ਆ, ਹਰਿਆਣੇ ਦੇ ਕਿੰਨੇ ਆ, ਹਿਮਾਚਲ ਦੇ ਕਿੰਨੇ ਆ, ਮਤਲਬ ਇਹ ਕਲੀਅਰ ਕਰ ਦੇਣ ਸਾਨੂੰ। ਇਸ ਵਾਸਤੇ ਅਸੀਂ 15 ਸਾਲ ਦੇ ਲੜਾਈ ਲੜ ਰਹੇ ਹਾਂ ਤੇ ਇਹਨਾਂ ਨੂੰ ਕ੍ਰਾਈਟੀਰੀਆ ਦਿੱਤੇ ਹੋਏ ਆ ਵੀ ਪੰਜਾਬ ਦੇ ਮੁੰਡਿਆਂ ਨੂੰ, ਪੰਜਾਬ ਦੀਆਂ ਕੁੜੀਆਂ ਨੂੰ, ਪੰਜਾਬ ਦੇ ਧੀਆਂ ਪੁੱਤਾਂ ਨੂੰ ਤੁਸੀਂ ਨੌਕਰੀਆਂ ਘੱਟ ਕੱਢ ਲਓ, 55,000 ਦੀ ਥਾਂ ਤੇ ਤੁਸੀਂ 40,000 ਹੀ ਕੱਢ ਲਓ, 50,000 ਕੱਢ ਲਓ, 35,000 ਕੱਢ ਲਓ, ਪਰ ਕੱਢ ਲਓ ਪੰਜਾਬ ਦੇ ਜਵਾਕਾਂ ਵਾਸਤੇ। ਜੇ ਸਾਡੀਆਂ ਨੌਕਰੀਆਂ ਦੇ ਉੱਤੇ ਲੱਗਣਗੇ ਦਿੱਲੀ ਵਾਲੇ ਜਾਂ ਹਰਿਆਣੇ ਵਾਲੇ ਜਾਂ ਰਾਜਸਥਾਨ ਵਾਲੇ, ਤੁਸੀਂ ਕੋਈ ਕ੍ਰਾਈਟੀਰੀਆ ਇਹੋ ਜਿਹਾ ਬਣਾਓ। ਮਤਲਬ ਪਿਛਲੀ ਸਰਕਾਰ ਦੇ ਵਿੱਚ ਵੀ, ਕਾਂਗਰਸ ਸਰਕਾਰ 'ਚ ਮੈਂ ਇਹਨਾਂ ਦੇ ਪ੍ਰਿੰਸੀਪਲ ਸੈਕਟਰੀ ਨੂੰ ਕਿਹਾ ਸੀ ਕਿ ਤੁਸੀਂ ਪੰਜਾਬ ਦੇ ਵਿੱਚ ਪੰਜਾਬ ਦੇ ਮੁੰਡਿਆਂ ਨੂੰ, ਕੁੜੀਆਂ ਨੂੰ ਨੌਕਰੀਆਂ ਦਿਓ, ਤਾਂ ਉਹਦਾ ਜਵਾਬ ਸੀ ਕਿ ਮੈਂ ਤਾਂ ਆਪ ਹਰਿਆਣੇ ਦਾ। ਹੁਣ ਜਿਹੜੇ ਉੱਤੇ ਬੈਠੇ ਆ, ਕੋਈ ਪ੍ਰਿੰਸੀਪਲ ਸੈਕਟਰੀ ਆ, ਕੋਈ ਕਰਤਾ ਧਰਤਾ ਸਰਕਾਰ ਨੂੰ ਜਿਹੜੇ ਚਲਾ ਰਹੇ ਆ, ਜਿਹੜਾ ਮਨੀਸ਼ ਸਿਸੋਦੀਆ ਵਰਗੇ ਚਲਾ ਰਹੇ ਆ, ਉਹ ਤਾਂ ਆਪ ਬਾਹਰ ਦੇ ਆ, ਉਹਨਾਂ ਨੂੰ ਕੀ ਦਰਦ ਹੈ ਪੰਜਾਬ ਦੇ ਕੁੜੀਆਂ ਮੁੰਡਿਆਂ ਦਾ ਜਿਹੜੇ ਟੈਂਕੀਆਂ ਤੇ ਬੈਠੇ ਆ ਜਾਂ ਟਾਵਰਾਂ ਤੇ ਬੈਠੇ ਆ ਜਾਂ ਧਰਨੇ ਮੁਜ਼ਾਹਰੇ ਕਰ ਰਹੇ ਆ। ਇਹ ਗੱਲ ਮੁੱਖ ਮੰਤਰੀ ਸਮਝ ਸਕਦੇ ਆ। ਮੇਰੇ ਸਾਹਮਣੇ ਇੱਕ ਵਾਰੀ ਬੈਠ ਜਾਣ, ਮੈਂ ਕੱਲੀ ਕੱਲੀ ਗੱਲ ਖਾਨੇ 'ਚ ਪਾ ਦੂੰ ਹੁਣ ਬਸ।
ਉਹ ਤਾਂ ਕਹਿੰਦੇ ਕਿ ਸਿੱਖਿਆ ਕ੍ਰਾਂਤੀ ਦਿੱਲੀ ਤੋਂ ਲਿਆਂਦੀ ਆ।
ਸਿੱਖਿਆ ਕ੍ਰਾਂਤੀ ਨਹੀਂ ਲਿਆਂਦੀ ਇਹਨਾਂ ਦੇ, ਸਾਰਾ ਕ੍ਰਾਂਤਾ ਹੀ ਦਿੱਲੀ ਤੋਂ ਲਿਆਂਦਾ। ਆ ਜਿਹੜਾ ਭੱਠਾ ਬਹਾਇਆ ਨਾ, ਮਾੜੀ ਮੋਟੀ ਗਰੋਥ ਆਮ ਆਦਮੀ ਪਾਰਟੀ ਦੀ ਹੋ ਰਹੀ ਸੀ, ਕਿਤੇ ਨਾ ਕਿਤੇ ਲੋਕ ਚਾਹੁੰਦੇ ਆ ਹਜੇ ਵੀ ਭਗਵੰਤ ਮਾਨ ਨੂੰ। ਮੈਂ ਤੁਹਾਨੂੰ ਸਹੀ ਦੱਸਾਂ ਵੀ ਉਹ ਭਗਵੰਤ ਮਾਨ ਕਰਕੇ ਹੀ ਸਰਕਾਰ ਬਣੀ ਹੈ ਇਹਨਾਂ ਦੀ, ਦਿੱਲੀ ਵਾਲਿਆਂ ਕਰਕੇ ਨਹੀਂ ਬਣੀ। ਹਜੇ ਵੀ ਕਿਤੇ ਨਾ ਕਿਤੇ 1% ਮਤਲਬ ਲੋਕਾਂ ਦੇ ਮਨ 'ਚ ਉਹਦੇ ਪ੍ਰਤੀ ਕੋਈ ਨਾ ਕੋਈ ਹੈਗਾ, ਪਰ ਜਿਹੜਾ ਭੱਠਾ ਬਹਾਇਆ ਉਹ ਤਾਂ ਬਹਾਇਆ ਹੀ ਦਿੱਲੀ ਵਾਲਿਆਂ ਨੇ ਆ। ਜੇ ਦਿੱਲੀ 'ਚ ਸਿੱਖਿਆ ਕ੍ਰਾਂਤੀ ਆਈ ਹੁੰਦੀ ਜਾਂ ਦਿੱਲੀ 'ਚ ਕੋਈ ਮੁਹੱਲਾ ਕਲੀਨਿਕਾਂ ਨੂੰ ਲੋਕਾਂ ਨੇ ਪਸੰਦ ਕੀਤਾ ਹੁੰਦਾ ਜਾਂ ਦਿੱਲੀ 'ਚ ਰੁਜ਼ਗਾਰ ਦਿੱਤਾ ਹੁੰਦਾ, ਤਾਂ ਹੁਣ ਸਾਰੇ ਬੇਰੁਜ਼ਗਾਰ ਹੋ ਕੇ ਇੱਥੇ ਪੰਜਾਬ ਕਾਹਨੂੰ ਆਉਂਦੇ? ਉਹ ਤਾਂ ਸਾਰੇ ਹੀ ਬੇਰੁਜ਼ਗਾਰ ਹੋ ਗਏ। ਸਿਸੋਦੀਆ ਵੀ ਚੱਕਤਾ ਉਹਨਾਂ ਨੇ, ਕੇਜਰੀਵਾਲ ਵੀ ਚੱਕਤਾ ਉਹਨਾਂ ਨੇ, ਮੰਨ ਕੇ ਚੱਲੋ ਸਤਿੰਦਰ ਜੈਨ ਵੀ ਚੱਕਤਾ, ਉਹ ਤਾਂ ਸਾਰੇ ਹੀ ਇੱਥੇ ਆ ਗਏ।
ਉਹਨਾਂ ਦੇ ਤਾਂ ਮੈਨੂੰ ਲੱਗਦਾ ਚੇਅਰਮੈਨ ਸ਼ੇਅਰਮੈਨ ਸਾਰੇ ਇੱਥੇ ਆ ਗਏ। ਹੁਣ ਰਹਿੰਦੇ ਖੁੰਦੇ ਪੰਜਾਬ ਦੀਆਂ ਚੇਅਰਮੈਨੀਆਂ ਉਹਨਾਂ ਨੂੰ ਦੇਈ ਜਾਂਦੇ ਆ।
ਉਹਨਾਂ ਨੂੰ ਤਾਂ ਅਹੁਦੇ ਮਿਲ ਗਏ, ਪਰ ਤੁਹਾਨੂੰ ਨੌਕਰੀਆਂ ਨਹੀਂ ਮਿਲੀਆਂ।
ਸਾਨੂੰ ਤਾਂ ਭਰੋਸੇ ਵੀ ਨਹੀਂ ਮਿਲੇ ਯਾਰ, ਮਤਲਬ ਨੌਕਰੀ ਤਾਂ ਦੂਰ ਦੀ ਗੱਲ ਹੈ। ਪੁਰਾਣੀ ਸਰਕਾਰਾਂ ਜਦੋਂ ਰਹੀਆਂ, ਚਰਨਜੀਤ ਸਿੰਘ ਚੰਨੀ ਰਹੇ ਜਾਂ ਕੋਈ ਕੈਪਟਨ ਵੇਲੇ ਭਰੋਸਾ ਮਿਲ ਜਾਂਦਾ ਸੀ। ਹੁਣ ਸਾਨੂੰ ਭਰੋਸਾ ਵੀ ਨਹੀਂ ਰਿਹਾ। ਹੁਣ ਤਾਂ ਸਾਨੂੰ ਮਤਲਬ ਕੁਝ ਵੀ ਨਹੀਂ ਰਿਹਾ ਸਾਡੇ ਪੱਲੇ, ਹੁਣ ਤਾਂ ਇਕੱਲੇ ਧੱਕੇ ਆ। ਅਸੀਂ ਤਾਂ ਇਹ ਕਹਿੰਦੇ ਆ, ਮੈਂ ਤੁਹਾਡੇ ਚੈਨਲ ਤੇ ਕਹਿ ਦਿੰਦਾ ਵੀ ਮੁੱਖ ਮੰਤਰੀ ਸਾਹਿਬ, ਜੇ ਸਾਡਾ ਤੁਹਾਨੂੰ ਇੰਨਾ ਹੀ ਭੈ ਹੈ ਵੀ ਇਹ ਕਿਤੇ ਮੇਰਾ ਕੋਈ ਪ੍ਰੋਗਰਾਮ ਖਰਾਬ ਨਾ ਕਰ ਦੇਣ, ਯਾਰ ਅਸੀਂ ਤੁਹਾਨੂੰ ਪਾਸਪੋਰਟ ਬਣਾ ਕੇ ਦੇ ਦਿੰਦੇ ਆ, ਸਾਡੇ ਵੀਜ਼ੇ ਲਵਾ ਦਿਓ, ਸਾਨੂੰ ਜਵਾਕਾਂ ਸਮੇਤ ਜਿਹੜੇ ਮਰਜ਼ੀ ਕੰਟਰੀ 'ਚ ਛੱਡਿਓ, ਅਸੀਂ ਜਾਣ ਨੂੰ ਤਿਆਰ ਹਾਂ। ਤੁਹਾਡਾ ਪੰਜਾਬ ਤੁਹਾਨੂੰ ਮੁਬਾਰਕ। ਜੇ ਤਾਂ ਚਲਾਉਣਾ ਹੈ, ਜੇ ਤਾਂ ਰੰਗਲਾ ਬਣਾਉਣਾ ਤਾਂ ਢੰਗ ਨਾਲ ਬਣਾ ਲਓ, ਨਹੀਂ ਤਾਂ ਸਾਡੇ ਵੀਜ਼ੇ ਲਵਾ ਦਿਓ, ਅਸੀਂ ਬਿਨਾਂ ਸ਼ਰਤ ਤੋਂ ਜਹਾਜ਼ ਤੇ ਚੜ੍ਹ ਜਾਂਗੇ ਤੇ ਆਪ ਦਾ ਜਾ ਕੇ ਪਰਿਵਾਰ ਨਾਲ ਰਵਾਂਗੇ। ਘੱਟੋ ਘੱਟ ਕੋਈ 4:30 ਵਜੇ ਆ ਕੇ ਠਾਊ ਤਾਂ ਨਾ, ਕੋਈ ਤੰਗ ਤਾਂ ਨਾ ਕਰੂ। ਮਤਲਬ ਹੁਣ ਤਾਂ ਐਂ ਡਰ ਲੱਗੀ ਜਾਂਦਾ, ਮਾੜਾ ਜਿਹਾ ਕਿਤੇ ਪਸ਼ੂ ਖੜਕਾ ਕਰ ਜੇ ਤੇ ਜਵਾਕ ਬੁੜਕ ਕੇ ਉੱਠਦੇ ਆ ਵੀ ਕਿਤੇ ਪੁਲਿਸ ਵਾਲੇ ਤਾਂ ਨਹੀਂ ਆ ਗਏ। ਮਤਲਬ ਇੰਨਾ ਸਾਨੂੰ ਹਰਾਸ ਕੀਤਾ ਜਾ ਰਿਹਾ। ਮਤਲਬ ਇਸ ਤਰ੍ਹਾਂ ਅਸੀਂ ਨਹੀਂ ਡਰਦੇ, ਅਸੀਂ ਤਾਂ ਉਹ ਮਤਲਬ ਸਾਡਾ ਤਾਂ ਪਤਾ ਹੈ ਸਾਨੂੰ ਸਾਰਾ ਕੁਝ, ਕਿਉਂਕਿ ਅਸੀਂ ਬਾਦਲਾਂ ਵੇਲੇ ਵੀ ਡਾਂਗਾ ਖਾਧੀਆਂ, ਕਾਂਗਰਸੀਆਂ ਅਕਾਲੀਆਂ ਸਭ ਵੇਲੇ ਅਸੀਂ ਮਤਲਬ ਲੜਦੇ ਰਹੇ ਹਾਂ। ਪਰ ਯਾਰ ਕੋਈ ਸਿਸਟਮ ਆ, ਜੇ ਕਿਸੇ ਦੇ ਮਤਲਬ ਘਰੇ ਇਸ ਤਰ੍ਹਾਂ ਤੁਸੀਂ ਮਾਹੌਲ ਕ੍ਰੀਏਟ ਕਰ ਦਿਓਗੇ, ਪਿੰਡ 'ਚ ਮਾਹੌਲ ਕ੍ਰੀਏਟ ਕਰ ਦਿਓਗੇ, ਉਹਦਾ ਬੈਡ ਇਫੈਕਟ ਕਿਤੇ ਨਾ ਕਿਤੇ ਪੈਂਦਾ। ਪਰ ਅਸੀਂ ਲੜਨ ਵਾਲਿਆਂ ਚੋਂ ਆ। ਮੈਂ ਕੱਲ੍ਹ ਵੀ ਪ੍ਰਸ਼ਾਸਨ ਨੂੰ ਕਿਹਾ ਸੀ ਵੀ ਜਿਹੜਾ ਤੁਸੀਂ ਇਹਨਾਂ 'ਚ ਭੈ ਪੈਦਾ ਕਰੋ, ਇਹੀ ਲੋਕ ਸਾਡੇ ਮਗਰ ਆ ਕੇ ਖੜ੍ਹ ਜਾਣਗੇ, ਇਹੀ ਲੋਕ ਮਤਲਬ ਡੰਡੇ ਦੇ ਜ਼ੋਰ 'ਤੇ ਤੁਹਾਡੇ ਤੋਂ ਸਾਨੂੰ ਮਤਲਬ ਜੇ ਸਾਨੂੰ ਚੱਕ ਵੀ ਲਓਗੇ ਨਾ, ਤੇ ਡੰਡੇ ਦੇ ਜ਼ੋਰ 'ਤੇ ਆਪਦੇ ਜਜ਼ਬੇ ਦੇ ਜ਼ੋਰ 'ਤੇ ਪਿੰਡਾਂ ਵਾਲੇ ਸਾਨੂੰ ਲੈ ਕੇ ਜਾਣਗੇ ਵਾਪਸ। ਅਸੀਂ ਕਿਸੇ ਦੀ ਮਿੰਨਤ ਜਾਂ ਤਰਲਾ ਜਾਂ ਕਿਸੇ ਦਾ ਕੁਛ ਨਹੀਂ ਕਰਨਾ। ਤੇ ਇਹ ਲੋਕ ਜਿਹੜੇ ਆ ਮਤਲਬ ਇਹਨਾਂ ਨੂੰ ਸੱਤਾ ਦਾ ਨਸ਼ਾ ਹੈ, ਸਾਲ ਡੂਢ ਸਾਲ ਰਹਿ ਗਿਆ, ਲੈ ਜਾਣਾ, ਉਦੋਂ ਬਾਅਦ ਫੇਰ ਉਹੀ ਡਰਾਮੇ ਜਾਂ ਮਤਲਬ ਕਿਤੇ ਨਾ ਕਿਤੇ ਵਗ ਜਾਣਗੇ ਇੱਥੋਂ। ਇਹਨਾਂ ਦਾ ਬੱਟੀ ਦਾ ਕੁਛ ਨਹੀਂ।
ਬਾਈ, ਕੱਲ ਤੁਸੀਂ ਵੀ ਪਾਣੀ ਵਾਲੀ ਟੈਂਕੀ ਤੇ ਚੜ੍ਹੇ ਸੀ, ਅਜਿਹੀ ਕੀ ਨੌਬਤ ਆਈ ਕਿ ਤੁਹਾਨੂੰ ਪਾਣੀ ਵਾਲੀ ਟੈਂਕੀ ਤੇ ਚੜ੍ਹਨਾ ਪੈ ਗਿਆ?
ਬਾਈ ਜੀ, ਇਹੀ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਵੋਟਾਂ ਤੋਂ ਪਹਿਲਾਂ, ਮੈਂ ਆਮ ਲੋਕਾਂ ਦਾ ਮੁੱਖ ਮੰਤਰੀ ਆਂਗਾ, ਮੈਂ ਆਮ ਬੰਦਾ ਗਾ। ਬਾਈ ਜੀ, ਦੇਖੋ, ਵੋਟਾਂ ਤੋਂ ਜਿੱਤਣ ਤੋਂ ਬਾਅਦ ਮੁੱਖ ਮੰਤਰੀ ਬਣਨ ਤੇ ਇਹਨਾਂ ਨੂੰ ਆਮ ਲੋਕਾਂ ਤੋਂ ਮੁਸ਼ਕ ਆਉਣ ਲੱਗ ਗਿਆ। ਅਸੀਂ ਇਹਨਾਂ ਨੂੰ ਕੀੜੇ ਮਕੌੜੇ ਲੱਗਣ ਲੱਗ ਗਏ। ਅਸੀਂ ਬਾਈ ਜੀ ਟੈਂਕੀ ਤੇ ਤਾਂ ਚੜ੍ਹੇ ਕਿ ਉੱਤੇ ਬੈਠੇ ਸੀ, ਦਿਸਣ ਲੱਗ ਜੀ ਇਹਨਾਂ ਨੂੰ। ਪਰ ਬਾਈ ਜੀ ਦੇਖੋ ਤੁਸੀਂ ਵੀ ਜਿਹੜਾ ਆਮ ਲੋਕਾਂ ਦਾ ਕਹਿੰਦਾ, ਹਜੇ ਤੱਕ ਤਾਂ ਆਮ ਲੋਕਾਂ ਦਾ ਕਿਹਾ ਸੀ, ਜੇ ਕੋਈ ਮਾੜੇ ਮੋਟੇ ਖਾਸ ਦਾ ਕਹਿੰਦਾ ਤਾਂ ਬਾਈ ਜੀ ਆਪਣੇ ਸਾਹ ਲੈਣੇ ਬੰਦ ਕਰਨ ਦਾ ਇਹ। ਸਾਨੂੰ ਬਾਈ ਜੀ ਮੀਟਿੰਗ ਲੈਣ ਖਾਤਰ ਆਮ ਲੋਕਾਂ ਦੇ ਮੁੱਖ ਮੰਤਰੀਆਂ 2 ਮਿੰਟ ਮਿਲਣ ਲਈ, ਆਪਦੀਆਂ ਮੰਗਾਂ ਰੱਖਣ ਲਈ ਟੈਂਕੀ ਤੇ ਚੜ੍ਹਨਾ ਪੈਂਦਾ ਜੀ। 3.5 ਸਾਲ ਹੋ ਗਏ ਜੀ, ਸਾਡੇ ਨਾਲ ਇੱਕ ਵੀ ਮੀਟਿੰਗ ਨਹੀਂ ਕੀਤੀ ਇਹਨਾਂ ਨੇ। ਸਾਨੂੰ ਲੈਟਰ ਦਿੱਤਾ ਜਾਂਦਾ ਗਾ, ਜਦੋਂ ਅਸੀਂ ਚੰਡੀਗੜ੍ਹ ਜਾਂਦੇ ਆ ਤਾਂ ਸਾਨੂੰ ਜਵਾਬ ਦਿੱਤਾ ਜਾਂਦਾ ਜੀ ਮੁੱਖ ਮੰਤਰੀ ਸਾਹਿਬ ਹੈ ਨਹੀਂ ਗੇ। ਮੁੱਖ ਮੰਤਰੀ ਸਾਹਿਬ ਦਾ ਕੀ ਜੀ, ਹੁਣ ਇਹਨਾਂ ਦੇ ਮੰਨ ਲਓ ਜਿਹੜੇ ਸਿੱਖਿਆ ਮੰਤਰੀ ਹੈਗੇ, ਉਹ ਵੀ ਮੀਟਿੰਗਾਂ ਕਰਨੋਂ ਹਟ ਗਏ। ਅਸਲ 'ਚ ਬਾਈ ਜੀ ਇਹਨਾਂ ਦੀਆਂ ਅੱਖਾਂ ਵਿੱਚ ਦਿੱਲੀ ਵਾਲਿਆਂ ਦਾ ਚਿੱਟਾ ਮੂਤਰ ਉਤਰਿਆ ਹੈਗਾ, ਜਿਹੜਾ ਇਹਨਾਂ ਨੂੰ ਬੇਰੁਜ਼ਗਾਰ ਦਿਖਦੇ ਨਹੀਂ ਧਰਤੀ ਤੇ ਫਿਰਦੇ। ਬਾਈ ਜੀ ਇਹ ਗੁਲਾਮ ਹੋ ਚੁੱਕਿਆ ਹੈਗਾ ਬੰਦਾ। ਇਹ ਅੱਜ ਜੀ ਆਜ਼ਾਦੀ ਦਿਵਸ ਦੀਆਂ ਵਧਾਈਆਂ ਦਿੰਦੇ ਹੈਗੇ, ਤਾਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਗਾ ਜੀ, ਪਹਿਲਾਂ ਤੁਸੀਂ ਆਪ ਤਾਂ ਆਜ਼ਾਦ ਹੋ ਜਾਓ। ਇੱਕ ਗੁਲਾਮ ਬੰਦਾ ਆਜ਼ਾਦੀ ਦਿਵਸ ਦੀਆਂ ਵਧਾਈਆਂ ਦਿੰਦਾ ਚੰਗਾ ਨਹੀਂ ਲੱਗਦਾ ਹੈਗਾ।
3.5 ਸਾਲ 'ਚ ਤੁਸੀਂ ਕਿੰਨੀ ਕੁ ਵਾਰ ਮੀਟਿੰਗਾਂ ਲੈਣ ਦੇ ਲਈ ਉੱਥੇ ਗਏ ਸੀ ਜਾਂ ਕਿੰਨੀ ਕੁ ਵਾਰ ਲੈਟਰ ਪਾਏ ਨੇ ਕਿ ਮੁੱਖ ਮੰਤਰੀ ਸਾਹਿਬ ਸਾਨੂੰ ਮੀਟਿੰਗ ਦਿੱਤੀ ਜਾਵੇ?
ਬਾਈ, ਅਸੀਂ ਘੱਟੋ ਘੱਟ 3.5 ਸਾਲਾਂ 'ਚ 20 ਵਾਰੀ ਮੰਨ ਲਓ ਸਿੱਖਿਆ ਮੰਤਰੀ ਦੀਆਂ ਮੀਟਿੰਗ ਹੋ ਚੁੱਕੀ ਹੈ ਤੇ ਮੁੱਖ ਮੰਤਰੀ ਦੀਆਂ ਮੀਟਿੰਗਾਂ ਸਾਨੂੰ 15 ਵਾਰੀ ਘੱਟੋ ਘੱਟ ਦੇ ਕੇ ਰੱਦ ਕੀਤੀਆਂ ਗਈਆਂ। ਸਾਡੀਆਂ 3.5 ਸਾਲਾਂ 'ਚ ਮੀਟਿੰਗ ਮੁੱਖ ਮੰਤਰੀ ਨਾਲ ਇੱਕ ਮੀਟਿੰਗ ਵੀ ਨਹੀਂ ਹੋਈ ਹਜੇ ਤੱਕ। ਜਿਹੜੀ ਇਹ ਗੱਲਾਂ ਕਰਦੇ ਜੀ, ਅਸੀਂ ਆਲ ਓਵਰ 55,000 ਨੌਕਰੀਆਂ ਦਿੱਤੀਆਂ ਤੇ ਇਹਨਾਂ ਦੇ ਸਿੱਖਿਆ ਮੰਤਰੀ ਕਹਿੰਦੇ ਅਸੀਂ 20,000 ਨੌਕਰੀਆਂ ਦਿੱਤੀਆਂ। ਤਾਂ ਅਸੀਂ ਇਹਨਾਂ ਨੂੰ ਚੈਲੰਜ ਕਰਦੇ ਹਾਂ, ਇਹਨਾਂ ਦਾ ਸਿੱਖਿਆ ਮੰਤਰੀ ਸਾਡੇ ਨਾਲ ਬਹਿ ਜੀ, ਮੁੱਖ ਮੰਤਰੀ ਬਹਿ ਜੇ, ਕੋਈ ਭਮੱਕੜ ਬਹਿ ਜੇ, ਕੋਈ ਚੇਅਰਮੈਨ ਬਹਿ ਜੇ, 20,000 ਕੀ 20 ਨੌਕਰੀਆਂ ਗਿਣਾ ਦੇਣ, ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਤੋਂ ਮਾਫੀਆ ਮੰਗਾਂਗੇ ਜੀ। ਪਰ ਇਹਨਾਂ ਦਾ ਮਕਸਦ ਬੇਰੁਜ਼ਗਾਰਾਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਨਾ ਜੀ। ਬੇਰੁਜ਼ਗਾਰਾਂ ਦੇ ਘਰਾਂ 'ਚ ਇੰਜ ਛਾਪੇਮਾਰੀ ਕੀਤੀ ਗਈ ਜਿਵੇਂ ਕਿ ਉਹ 2 ਨੰਬਰ ਦਾ ਧੰਦਾ ਕਰਦੇ ਹੋਣ। ਜੇ ਇੰਨੀ ਇਹ ਮੁਸਤੈਦੀ ਦਿਖਾਉਣ ਤਾਂ ਜੀ ਬੇਰੁਜ਼ਗਾਰਾਂ ਨੂੰ ਛੱਡ ਕੇ ਤਾਂ ਚਿੱਟਿਆਂ ਵਾਲਿਆਂ ਦੇ ਦਿਖਾਉਣ ਜਾਂ ਹੋਰ ਗਲਤ ਕੰਮ ਕਰਨ ਦਿਖਾਉਣ, ਸ਼ਾਇਦ ਪੰਜਾਬ ਰੰਗਲਾ ਬਣ ਜੇ। ਪਰ ਬੇਰੁਜ਼ਗਾਰਾਂ ਨੂੰ ਘਰੋਂ ਚੱਕਣ ਨਾਲ ਪੰਜਾਬ ਕਦੇ ਰੰਗਲਾ ਨਹੀਂ ਬਣਨਾ ਜੀ। ਤਾਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਗਾ, ਤੁਸੀਂ ਕਹਿੰਦੇ ਸੀ ਕਿ ਅੰਤ ਤੇ ਅੱਤ 'ਚ ਥੋੜ੍ਹਾ ਜਿਹਾ ਫਰਕ ਹੁੰਦਾ ਗਾ ਤੇ ਤੁਹਾਡਾ ਅੰਤ ਆ ਚੁੱਕਿਆ ਹੈਗਾ। ਜੇ ਹਜੇ ਤੱਕ ਤੁਸੀਂ ਨਾ ਸੁਧਰੇ ਤਾਂ 2026 ਦੇ ਵਿੱਚ ਲੋਕ ਤੁਹਾਡਾ ਸਾਹ ਲੈਣਾ ਬੰਦ ਕਰ ਦੇਣਗੇ, ਪਿੰਡਾਂ 'ਚ ਤੁਹਾਡੇ ਡਲੇ ਪੈਣਗੇ। ਜਿਹੜਾ ਮੁੱਖ ਮੰਤਰੀ ਕਹਿੰਦੇ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ, ਤਾਂ ਜੀ 2027 'ਚ 26 ਦੇ ਅੱਧ ਤੱਕ ਹੀ ਇਹਨਾਂ ਤੇ ਉਹ ਨੀਤੀ ਲਾਗੂ ਹੋਣੀ ਹੈਗੀ। ਬਾਈ, ਸਾਡਾ ਇੱਕ ਕੱਲ੍ਹ ਫਰੀਦਕੋਟ ਸੀਗਾ ਧਰਨਾ, ਇੱਕ ਸੰਗਰੂਰ ਧਰਨਾ, ਅਸੀਂ ਪੱਕਾ ਮੋਰਚਾ ਲਾਇਆ ਸੀਗਾ। ਸ਼ਾਂਤਮਈ ਦੇ ਤੌਰ ਤੇ ਬੈਠੇ ਸੀਗੇ ਵੀ ਸਾਨੂੰ ਕਿਸੇ ਵੀ ਮੰਨ ਲਓ ਅਧਿਕਾਰੀ ਨਾਲ ਜਾਂ ਮੁੱਖ ਮੰਤਰੀ ਨਾਲ ਮਿਲਾਇਆ ਜਾਵੇ। ਸਾਡਾ ਧਰਨਾ ਜੀ ਜ਼ਬਰਦਸਤੀ ਚੁਕਾਇਆ ਗਿਆ, ਪਰਚੇ ਪਾਉਣ ਦੀ ਕੋਸ਼ਿਸ਼ ਕੀਤੀ ਗਈ ਜੀ। ਭਰਾਤਰੀ ਜਥੇਬੰਦੀਆਂ ਦੇ ਦਬਾਅ ਨਾਲ ਸਾਡੇ ਸਾਥੀ ਨੂੰ ਸਿਰਾ ਕਰਵਾਇਆ ਰਾਤ 9:30 ਤੋਂ 10 ਵਜੇ ਤੱਕ, ਵਿੱਚ ਕੁੜੀਆਂ ਸੀਗਾ ਜੀ। ਤੁਸੀਂ ਇਹ ਦੇਖੋ ਜੀ, ਜਿਹੜਾ ਕਹਿੰਦਾ ਮੈਂ ਮਹਿੰਦਰ ਮਾਸਟਰ ਦਾ ਮੁੰਡਾ ਗਾ, ਅਸਲ 'ਚ ਬਾਈ ਜੀ ਇਹਨਾਂ ਨੇ ਕਿਹਾ ਸੀ ਪੀਲੀ ਪੱਗ ਬੰਨ੍ਹ ਕੇ ਜੀ ਅਸੀਂ ਭਗਤ ਸਿੰਘ ਦੇ ਉਹ ਹੈਗੇ। ਇਹਨਾਂ ਨੇ ਜੀ ਉਹ ਰੰਗ ਤੋਂ ਨਫ਼ਰਤ ਕਰਵਾਤੀ। ਜੇ ਕੋਈ ਅੱਜ ਕੱਲ੍ਹ ਪੀਲੀ ਪੱਗ ਬੰਨ੍ਹ ਲੈਂਦਾ ਗਾ ਤਾਂ ਲੋਕ ਇਹ ਕਹਿੰਦੇ ਹੈਗੇ ਵੀ ਜੀ ਇਹ ਵੋਟਾਂ ਭਾਲਦਾ ਗਾ। ਇਹਨਾਂ ਨੇ ਤੁਸੀਂ ਸੁਨਾਮ ਦੇਖਿਆ ਹੋਣਾ ਗਾ ਜੀ, ਊਧਮ ਸਿੰਘ ਦੇ ਪਰਿਵਾਰ ਨੂੰ ਧੱਕੇ ਮਾਰ ਕੇ ਸਟੇਜਾਂ ਤੋਂ ਉਤਾਰਤਾ। ਕਿਹੜੇ ਭਗਤ ਸਿੰਘ ਦੀਆਂ ਗੱਲਾਂ ਕਰਦੇ ਆ ਜੀ? ਜੇ ਅੱਜ ਭਗਤ ਸਿੰਘ ਜਿਉਂਦਾ ਹੁੰਦਾ ਤਾਂ ਉਹਨਾਂ ਨੇ ਬੇਸ਼ਰਮੀ ਨਾਲ ਮਰ ਜਾਣਾ ਸੀ ਵੀ ਇਹੋ ਜਿਹੇ ਲੋਕ ਮੇਰਾ ਨਾਂ ਵਰਤਦੇ ਹੈਗੇ ਜੀ। ਇਸੇ ਚਾਪਲੂਸੀ ਕਰਨ ਤੇ ਲੱਗੇ ਹੋਏ ਜੀ। ਇਹ ਜੀ ਸਾਰਾ ਇਤਿਹਾਸ ਚੱਕ ਲਓ, ਸਰਕਾਰਾਂ ਕੋਈ ਚੰਗੀ ਨਹੀਂ ਆਈਆਂ, ਹਰੇਕ ਸਰਕਾਰ 'ਚ ਸੰਘਰਸ਼ ਨਾਲ ਮੰਗਾਂ ਦਾ ਹੱਲ ਹੋਇਆ, ਪਰ ਸਾਰੇ ਇਤਿਹਾਸ ਦਾ ਸਭ ਤੋਂ ਵੱਡਾ ਚਾਪਲੂਸ ਜੀ ਇਹ ਮੰਤਰੀ ਹੈਗਾ। ਇਹਨਾਂ ਨੇ ਜੀ ਕੁਛ ਨਹੀਂ ਕੀਤਾ ਗਾ, ਜਾਂ ਤਾਂ ਆਪਦੀਆਂ ਬਦਲਾਅ ਕੀ ਲਿਆਂਦਾ ਇਹਨਾਂ ਨੇ, ਜਾਂ ਤਾਂ ਜਾਇਦਾਦਾਂ ਵਧਾਈਆਂ ਜੀ, ਜਾਂ ਜਿਹੜੀਆਂ ਮੰਨ ਲਓ ਸਕੂਟਰੀਆਂ ਵਾਲੀਆਂ ਸੀ ਉਹਨਾਂ ਨੇ ਨੋਵਾ ਗੱਡੀਆਂ ਲੈ ਲਈਆਂ, ਫਾਰਚੂਨਰ ਲੈ ਲਈਆਂ, ਜਾਂ ਢਿੱਡ ਵਧਾਏ ਆ ਜੀ, ਹੋਰ ਕੁਛ ਨਹੀਂ ਵਧਾਇਆ। ਇਹਨਾਂ ਦੀ ਕੋਈ ਸੋਚ ਨਹੀਂ ਵੀ ਲੋਕਾਂ ਦਾ ਕਿਹੜਾ ਕੰਮ ਕਰਨਾ ਗਾ, ਕੀ ਕੰਮ ਹੈ, ਕੀ ਜੈਨੂਅਨ ਕੰਮ ਹੈ। ਸਿਰਫ ਬੇਰੁਜ਼ਗਾਰਾਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਲਈ ਉਹਨਾਂ ਦੇ ਘਰਾਂ 'ਚ ਛਾਪੇਮਾਰੀ ਕੀਤੀ ਜਾਂਦੀ ਹੈਗੀ ਤੇ ਉਹਨਾਂ ਨੂੰ ਚੁਟਕਲੇ ਸੁਣਾ ਕੇ, ਆਮ ਲੋਕ ਜੀ ਪਿੰਡਾਂ ਦੇ ਭੋਲੇ ਭਾਲੇ ਹੁੰਦੇ ਹੈਗੇ, ਇਹਨਾਂ ਨੂੰ ਇਹ ਲੱਗਦਾ ਗਾ ਬਈ ਚੁਟਕਲੇ ਸੁਣਾ ਕੇ ਸ਼ਾਇਦ ਅਸੀਂ ਉਹਨਾਂ ਨੂੰ ਮਤਲਬ ਕਿ ਆਪਦੇ ਵੱਲ ਕਰ ਲਾਂਗੇ 27 'ਚ, ਪਰ ਉਹੀ ਆਮ ਲੋਕ ਪਿੰਡਾਂ ਦੇ ਇਹਨਾਂ ਦੇ ਗਲਾਂ ਵਿੱਚ ਹੱਥ ਪਾਉਣਗੇ ਜੀ, ਇਹਨਾਂ ਨੂੰ ਕੁਰਸੀ ਤੋਂ ਥੱਲੇ ਲਾਉਣਗੇ ਇਹਨਾਂ ਨੂੰ।
ਮੁੱਖ ਮੰਤਰੀ ਸਾਹਿਬ ਵਿਦੇਸ਼ ਗਏ ਨੌਜਵਾਨਾਂ ਨੂੰ ਵਾਪਸ ਆਉਣ ਦੀ ਅਪੀਲ ਕਰਦੇ ਨੇ, ਫਿਰ ਤੁਹਾਨੂੰ ਨੌਕਰੀ ਨਹੀਂ ਮਿਲ ਰਹੀ ਤਾਂ ਵਿਦੇਸ਼ੋਂ ਜਿਹੜੇ ਵਾਪਸ ਆਉਣਗੇ ਉਹਨਾਂ ਨੂੰ ਕਿੱਥੋਂ ਮਿਲੇਗੀ ਨੌਕਰੀ?
ਬਾਈ ਕੁਛ ਨਹੀਂ, ਇਹ ਸਿਰਫ ਡਰਾਮੇਬਾਜ਼ੀ ਹੈਗੀ। ਤੁਸੀਂ ਜੇ ਨੌਕਰੀ ਦੇਣੀ ਹੈ, ਵਿਦੇਸ਼ਾਂ ਨੂੰ ਛੱਡੋ, ਪਹਿਲਾਂ ਜਿਹੜੇ ਇੱਥੇ ਨੌਜਵਾਨ ਬੇਰੁਜ਼ਗਾਰ ਨੌਜਵਾਨ ਆ, ਉਹਨਾਂ ਨੂੰ ਤਾਂ ਸਾਂਭ ਲਓ, ਉਹਨਾਂ ਨੂੰ ਤਾਂ ਨੌਕਰੀ ਦੇ ਦਿਓ। ਬਾਈ ਇਹ ਕਹਿੰਦੇ ਸਾਡੇ ਕੋਲ ਪੋਸਟ ਹੈ ਨਹੀਂ ਗੀਆਂ। ਤਰਨ ਤਾਰਨ ਪਿੰਡ ਦੀ ਖਬਰ ਹੈਗੀ, ਉੱਥੇ ਪੰਜ ਕਲਾਸਾਂ ਨੂੰ ਇੱਕ ਟੀਚਰ ਪੜ੍ਹਾ ਰਹੀ ਹੈ ਬਾਈ। ਉੱਥੇ ਸੱਪ ਜਾਨਵਰ ਜ਼ਿਆਦੇ ਆ, ਸੱਪ ਲਾ ਲਓ, ਗੋਹਾਂ ਲਾ ਲਓ, ਜਾਨਵਰ ਜ਼ਿਆਦੇ ਆ, ਟੀਚਰ ਇੱਕ ਆ ਉੱਥੇ। ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਆ ਜੀ, ਇਹ ਸਿਰਫ ਕਾਗਜ਼ੀ ਕ੍ਰਾਂਤੀ ਹੈਗੀ, ਇੱਕ ਡਰਾਮਾ ਹੈ ਜੀ। ਕੰਧਾਂ ਦੇ ਰਦੇ ਲਾਉਣ ਨਾਲ ਜਾਂ ਪੁਰਾਣੇ ਕਮਰਿਆਂ ਦਾ ਉਦਘਾਟਨ ਨਾਲ ਕਦੇ ਸਿੱਖਿਆ ਕ੍ਰਾਂਤੀ ਨਹੀਂ ਹੈ ਜੀ। ਸਿੱਖਿਆ ਕ੍ਰਾਂਤੀ ਲਈ ਟੀਚਰਾਂ ਦੀ ਲੋੜ ਹੈ, ਜਿਹੜੇ ਅੱਜ ਕੱਲ੍ਹ ਸੜਕਾਂ 'ਤੇ ਰੁਲ ਰਹੇ ਹੈਗੇ। ਤੇ ਦੇਖੋ ਜੀ, ਜਿਹੜੇ ਸਕੂਲਾਂ 'ਚ ਆਪਣੇ ਟੀਚਰ ਹੀ ਨਾ ਹੋਣਗੇ ਜਾਂ ਆਪਾਂ ਨੂੰ ਢਾਂਚਾ ਹੀ ਨਾ ਸਕੂਲਾਂ 'ਚ ਇਹਦਾ ਮਿਲੂਗਾ, ਤਾਂ ਕਿੱਥੋਂ ਜੀ ਸਿੱਖਿਆ ਕ੍ਰਾਂਤੀ ਨੂੰ ਆਪਾਂ ਲੈ ਜਾਵਾਂਗੇ? ਸਿਰਫ ਇਹ ਗੱਲਾਂ ਹੈ ਜੀ। ਜੇ ਇਹ ਕਹਿੰਦੇ ਅਸੀਂ ਦਿੱਲੀ ਤੋਂ ਸਿੱਖਿਆ ਕ੍ਰਾਂਤੀ ਲਿਆਂਦੀ, ਜੇ ਦਿੱਲੀ ਵਾਲੀ ਸਿੱਖਿਆ ਕ੍ਰਾਂਤੀ ਇੰਨੀ ਚੰਗੀ ਹੁੰਦੀ, ਫਿਰ ਸਿਸੋਦੀਆ ਵਰਗੇ ਕਿਉਂ ਹਾਰਦੇ ਜੀ ਉੱਥੋਂ? ਕੇਜਰੀਵਾਲ ਖੁਦ ਹਾਰਿਆ ਹੈਗਾ। ਇਹ ਕਹਿੰਦੇ ਸਰਕਾਰ ਸੱਥਾਂ ਤੋਂ ਚੱਲੂਗੀ ਜੀ। ਸਰਕਾਰ ਕੌਣ ਚਲਾਇਆ? ਹਾਰੇ ਤੇ ਨਕਾਰੇ ਲੋਕ ਜਿਹੜੇ ਦਿੱਲੀ ਵਾਲਿਆਂ ਨੇ ਕੱਢੇ ਹੈਗੇ, ਉਹ ਲੋਕ ਇੱਥੇ ਆ ਕੇ ਸਰਕਾਰ ਚਲਾ ਰਹੇ ਹੈਗੇ। ਮੁੱਖ ਮੰਤਰੀ ਇੱਕ ਡੰਮੀ ਮੁੱਖ ਮੰਤਰੀ ਹੈਗਾ, ਇਹਦੇ ਕੋਲ ਕੋਈ ਪਾਵਰਾਂ ਨਹੀਂ, ਡਾਇਰੈਕਟਰ ਲਾ ਕੇ ਸਾਰੀਆਂ ਪਾਵਰਾਂ ਖੋਹ ਲਈਆਂ ਹੈਗੀਆਂ ਜੀ। ਇਹ ਸਿਰਫ ਆਪਦਾ ਜਿਹੜਾ ਮੁੱਖ ਮੰਤਰੀ ਦਾ ਨਾਂ ਹੁੰਦਾ, ਉਹ ਕਲਾ ਬਚਾਉਂਦਾ ਫਿਰਦਾ ਜੀ, ਮੇਰੇ ਨਾਂ ਅੱਗੇ ਮੁੱਖ ਮੰਤਰੀ ਲੱਗਿਆ ਰਹਿਣ ਦਿਓ।